ਬੱਚੀ ਜਿਹੜੀ ਹੈ ਡੇਢ ਦੋ ਸਾਲ ਦੀ, ਪੌਣੇ ਕੁ ਦੋ ਸਾਲ ਦੀ ਬੱਚੀ ਹੈ ਜੀ। ਇੱਥੇ ਇੱਕ ਬਰਾਤ ਆਈ ਸੀ, ਉੱਥੇ ਫੰਕਸ਼ਨ ਸੀ ਕੋਈ।
ਜੀ।
ਜੀਨਗਰ ਜੀਨਗਰ ਸਮਾਜ ਹੈ ਜੀ ਜਿਹੜਾ ਜੁੱਤੀ ਬਾਜ਼ਾਰ, ਉਹ ਆਪਣਾ ਕੋਈ ਦਸ ਹਜ਼ਾਰ ਉੱਥੇ ਬੰਦੇ ਰਹਿੰਦੇ ਆ ਜੀ, ਤਿੰਨ ਹਜ਼ਾਰ ਪਰਿਵਾਰ।
ਹੂੰ
ਇਹਨਾਂ ਦੇ ਵਿੱਚ ਉਹ ਆਏ ਸੀ ਤੇ ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨੂੰ ਇੱਕ ਗਿਫਟ ਪੈਕ ਜਿਹੜਾ ਹੈਗਾ ਚਾਕਲੇਟ ਦਾ ਉਹ ਲੈ ਕੇ ਦਿੱਤਾ, ਜਿਹੜਾ ਨਰਾਇਣ ਚੱਕੀ ਵਾਲਿਆਂ ਤੋਂ, ਡਿਪਾਰਟਮੈਂਟਲ ਸਟੋਰ ਤੋਂ।
ਜੀ।
ਉਹਨੇ ਲੁਧਿਆਣੇ ਜਾ ਕੇ ਜਦੋਂ ਖਾਧਾ ਬਾਈ ਜੀ, ਪਹਿਲਾਂ ਤਾਂ ਉਹ ਵੈਸੇ ਵਿਚਾਰੀ ਵੋਮਿਟ ਕਰਦੀ ਰਹੀ, ਰਾਤ ਨੂੰ ਖੂਨ ਦੀਆਂ ਉਲਟੀਆਂ ਸ਼ੁਰੂ ਹੋ ਗਈਆਂ। ਅੱਜ ਜਦੋਂ ਪਤਾ ਲੱਗਿਆ ਕਿ ਦੁਕਾਨ ਦੁਬਾਰਾ ਖੁੱਲੀ ਹੈ ਤੇ ਦੁਬਾਰਾ ਉਵੇਂ ਚੱਲ ਰਹੀ ਹੈ, ਮੈਂ ਉੱਥੇ ਗਿਆ ਜੀ, ਸਾਡੇ ਨਾਲ ਸਾਡੇ ਜਿਹੜੇ ਹੈ ਹਮਦਰਦ ਸਾਰਾ ਸਮਾਜ ਉਹਨਾਂ ਦਾ ਨਾਲ ਸੀਗਾ ਜੀ।
ਹੂੰ ਹੂੰ
ਅਸੀਂ ਜਾ ਕੇ ਉਹਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਭਾਈ ਜੀ ਤੁਸੀਂ ਆਪਣੀ ਦੁਕਾਨ ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ ਘੱਟੋ ਘੱਟ ਬੰਦ ਤਾਂ ਰੱਖੋ।
ਜੀ।
ਉਹ ਅੱਗੋਂ ਹੱਸਣ ਲੱਗੇ ਤੇ ਅਸੀਂ ਬਾਹਰ ਆ ਕੇ ਜਦੋਂ ਸੜਕ ਰੋਕੀ, ਸਾਨੂੰ ਕੁਝ ਵੀ ਉਹਨਾਂ ਨੇ ਨਾ ਤਾਂ ਕੋਈ ਉਹ ਕੀਤਾ ਜੀ, police ਆਈ, ਰਾਦਰ ਉਹ ਦੁਕਾਨ ਨੂੰ ਪ੍ਰੋਟੈਕਟ ਕਰਨਾ ਸ਼ੁਰੂ ਕਰਤਾ। ਹੈਲਥ ਮਿਨਿਸਟਰ ਸਾਡੇ ਜੀ ਕਨਸਟੀਚੁਐਂਸੀ ਦੇ ਨੇ ਜੀ ਬਲਬੀਰ ਸਿੰਘ ਜੀ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ ਨੈਸ਼ਨਲ ਹਾਈਵੇਜ਼ ਤੋਂ ਟੋਲ ਚੁਕਾ ਲਾਂਗੇ। ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਗਈਆਂ, ਉਹਦਾ ਜਿੱਤਣਾ ਬਾਅਦ ਦੀਆਂ ਗੱਲਾਂ, ਪਹਿਲਾਂ ਆਪਣੇ ਸ਼ਹਿਰ ਆ ਕੇ ਆਪਣੇ ਇਲਾਕੇ ਦੇ ਵਿੱਚ ਇਹ ਤਾਂ ਦੇਖੋ ਹੋ ਕੀ ਰਿਹਾ।
ਹੂੰ
ਉੱਥੋਂ ਇਸ ਜਿਹੜਾ ਨਰਾਇਣ ਡਿਪਾਰਟਮੈਂਟਲ ਸਟੋਰ ਹੈ, ਉਸ ਤੋਂ ਦੋ ਸੌ ਮੀਟਰ ਦੂਰ ਉਹ ਦੂਜੀ ਦੁਕਾਨ ਹੈ ਜੀ ਇੰਡੀਅਨ ਬੇਕਰੀ, ਜਿੱਥੋਂ ਦਾ ਕੇਕ ਖਾ ਕੇ ਇੱਕ ਬੱਚੀ ਮਰੀ।
ਸੀੜਾ ਸਾਹਿਬ, ਜਿਹੜਾ ਡਿਪਾਰਟਮੈਂਟ ਹੈ ਇਹ ਹੈਲਥ ਡਿਪਾਰਟਮੈਂਟ, ਜਿਹਦੀ ਤੁਸੀਂ ਗੱਲ ਕੀਤੀ ਹੈ ਵੀ ਸਾਡੇ ਪਟਿਆਲੇ ਦੇ ਮੰਤਰੀ ਨੇ ਹੈਲਥ ਮਿਨਿਸਟਰ, ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਹੈਲਥ ਡਿਪਾਰਟਮੈਂਟ ਦੇ ਜਿਹੜੇ ਡਿਸਟ੍ਰਿਕਟ ਦੇ ਹੈੱਡ ਲਾਏ ਜਾਂਦੇ ਨੇ, ਇਹਨਾਂ ਨੂੰ ਅਸੀਂ ਗੱਲਬਾਤ ਕਰਦੇ ਰਹੇ ਨੇ ਵੀ ਫਲਾਣੀ ਜਗ੍ਹਾ ਤੇ ਸਾਨੂੰ ਸ਼ੱਕ ਹੈ, ਨਕਲੀ ਦੁੱਧ ਹੈ, ਨਕਲੀ ਪਨੀਰ ਹੈ ਜਾਂ ਐਕਸਪਾਇਰ ਦੀਆਂ ਚੀਜ਼ਾਂ ਨੇ। ਇਹ ਸਾਨੂੰ ਕਹਿੰਦੇ ਲਿਖ ਕੇ ਦਿਓ ਤੁਸੀਂ। ਕੀ ਅਸੀਂ ਮੀਡੀਆ ਇਹਨਾਂ ਨੂੰ ਲਿਖ ਕੇ ਦੇਵਾਂਗੇ? ਇਹਨਾਂ ਦੀ ਆਪਣੀ ਡਿਊਟੀ ਕੋਈ ਨਹੀਂ, ਦੋ ਦੋ ਢਾਈ ਢਾਈ ਲੱਖ ਰੁਪਏ ਤਨਖਾਹ ਲੈਂਦੇ ਨੇ, ਫਿਰ ਕੀ ਕਰਦਾ ਡਿਪਾਰਟਮੈਂਟ ਜੀ?
ਸਰ ਜੀ ਕੱਲ ਉਸ ਟਾਈਮ ਦੇ ਉੱਤੇ ਜਦੋਂ ਇਹ ਹਾਦਸਾ ਹੋਇਆ, ਲੁਧਿਆਣਿਓਂ ਫੋਨ ਆਇਆ ਵੀ ਬੱਚੀ ਹਸਪਤਾਲ 'ਚ ਹੈ, ਤਾਂ ਜੀਨਗਰ ਸਮਾਜ ਦੇ ਨੁਮਾਇੰਦੇ ਉੱਥੇ ਉਸ ਦੁਕਾਨ ਤੇ ਗਏ।
ਹੂੰ
ਉਸ ਡਿਪਾਰਟਮੈਂਟਲ ਸਟੋਰ ਦੇ ਵਿੱਚ ਨਹੀਂ, ਸ਼ੋਅ ਕੇਸ ਦੇ ਵਿੱਚ, ਫਰੰਟ ਸ਼ੋਅ ਕੇਸ ਦੇ ਉੱਤੇ ਜਿੰਨੇ ਵੀ ਖਾਣ ਦੇ ਸਮਾਨ, ਜਿੰਨੇ ਵੀ ਦੁੱਧ ਦੇ ਪੈਕਟ ਪਏ ਸੀ, ਉਹ ਜੋ ਅੱਸੀ ਪਰਸੈਂਟ ਐਕਸਪਾਇਰਡ ਸੀ।
ਹੂੰ ਜੀ ਤੇ ਸੀੜਾ ਸਾਹਿਬ, ਲੋਕਾਂ ਦਾ ਵਿਸ਼ਵਾਸ ਕਿੱਡਾ ਇਹਨਾਂ ਤੇ, ਇਹਨਾਂ ਦਾ ਨਾਮ ਬਣਿਆ ਹੋਇਆ ਵੀ ਨਰਾਇਣ ਚੱਕੀ ਤੋਂ ਆਪਾਂ ਆਟਾ ਖਰੀਦਦੇ ਹਾਂ, ਨਰਾਇਣ ਚੱਕੀ ਤੋਂ ਆਹ ਚੀਜ਼ ਖਰੀਦਦੇ ਹਾਂ। ਇਹ ਤਾਂ ਵਿਸ਼ਵਾਸ ਨੂੰ ਤੋੜ ਰਹੇ ਨੇ ਤੇ ਲਾਲਚ ਵਸ ਪੈ ਕੇ ਲੋਕਾਂ ਦੀ ਜ਼ਿੰਦਗੀ ਨਾਲ ਨਹੀਂ ਖਿਲਵਾੜ ਹੋ ਰਿਹਾ ਜੀ।
ਬਈ ਜੀ ਵਿਸ਼ਵਾਸ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਕੋਵਿਡ ਦੇ ਦੌਰਾਨ ਇਹਨਾਂ ਦੇ ਇਹਨਾਂ ਦੇ ਜਿਹੜੇ ਫਾਦਰ ਸੀ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪਿਆ।
ਹੂੰ
ਇਹਨਾਂ ਨੂੰ ਉਸ ਟਾਈਮ ਦੇ ਉੱਤੇ ਇਹ ਕਿਉਂਕਿ ਜਿਹੜੀ ਆਪਣੀ ਕਣਕ ਹੈ ਜਿਹੜੀ ਗਰੀਬਾਂ ਵਾਸਤੇ ਆਪਾਂ ਦਿੰਦੇ ਹਾਂ, ਡੀਪੂ ਤੇ ਕਣਕ ਜਾਂਦੀ ਹੈ, ਉਹ ਕਣਕ ਇਹਨਾਂ ਨੇ ਬਾਹਰ ਦੀ ਬਾਹਰ ਖਰੀਦ ਕੇ ਡੀਪੂਆਂ ਤੋਂ ਆਪਣੀ ਉਰੇ ਪੂਰੀ ਚੱਕੀ ਤੇ ਪੂਰੀ ਰੇਟ ਤੇ ਵੇਚਦੇ ਸੀ।
ਜੀ।
ਇਹਨਾਂ ਦੇ ਉੱਤੇ ਰੇਡ ਹੋਈ ਹੈ, ਐਸ ਐਸ ਪੀ ਤੱਕ ਦੀ ਰੇਡ ਹੋਈ ਹੈ ਤੇ ਇਹਨਾਂ ਦੇ ਫਾਦਰ ਨੂੰ ਚੱਕ ਕੇ ਲੈ ਕੇ ਗਏ ਨੇ, ਦਸ ਦਿਨ ਅੰਦਰ ਰਹੇ ਨੇ।
ਹੂੰ
crime ਨਾਲ crime ਵਾਸਤੇ
ਸਰ ਜੀ, ਇਹਨਾਂ ਨੂੰ ਪੁਲਿਸ ਦੀ ਪ੍ਰੋਟੈਕਸ਼ਨ ਹੈ, ਇਹਨਾਂ ਨੂੰ ਪੋਲੀਟੀਕਲ ਪ੍ਰੋਟੈਕਸ਼ਨ ਹੈ।
ਜੀ।
ਮੈਂ ਸ਼ਰੇਆਮ ਕਹਿੰਦਾ ਤੁਹਾਡੇ ਚੈਨਲ ਦੇ ਉੱਤੇ, ਇਹਨਾਂ ਨੂੰ ਪੋਲੀਟੀਕਲ ਵੀ ਪ੍ਰੋਟੈਕਸ਼ਨ ਹੈ ਜੀ, ਇਹਨਾਂ ਨੂੰ ਪੁਲਿਸ ਦੀ ਵੀ ਪ੍ਰੋਟੈਕਸ਼ਨ ਹੈ।
ਹੂੰ
ਅੱਜ ਤੱਕ ਤੁਸੀਂ ਇਹ ਦੱਸੋ, ਉਸ ਬੱਚੀ ਨੂੰ ਹਸਪਤਾਲ ਦੇ ਵਿੱਚ ਲੜਦੇ ਨੂੰ ਹੁਣ ਅੜਤਾਲੀ ਘੰਟੇ ਹੋ ਗਏ ਆ, ਇੱਕ ਵੀ ਐਕਸ਼ਨ ਇਹਨਾਂ ਤੇ ਲਿਆ ਹੋਵੇ?
ਹੂੰ
ਦੁਕਾਨ ਖੋਲ ਕੇ ਬੈਠੇ ਹੈ ਜੀ। ਇਹ ਪੰਜਾਬ ਹੈ, ਕੀ ਆਪਾਂ, ਮੈਂ ਕਹਿੰਦਾ ਪੰਜਾਬੀ ਹੈ, ਸਭ ਤੋਂ ਪਹਿਲਾਂ ਆਵਾਜ਼ ਉਠਾਉਂਦਾ ਜੀ ਜ਼ੁਲਮ ਦੇ ਅਗੇਂਸਟ। ਜੇ ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ ਆਪਣੇ ਵਾਸਤੇ।
ਜੀ।
ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਸ਼ਰਮ ਆਈ ਹੈ ਜੀ ਵੀ ਇੱਕ ਇਹੋ ਜਿਹੇ ਇਨਸਾਨ ਦੀ ਦੁਕਾਨ ਦੇ ਬਾਹਰ ਚੌਂਕੜੀ ਮਾਰ ਕੇ ਮੈਂ ਸੜਕ ਦੇ ਉੱਤੇ ਬੈਠਾ, ਇੰਨਾ ਲਾਚਾਰ ਮਹਿਸੂਸ ਕੀਤਾ, ਇੰਨਾ ਲਾਚਾਰ ਮਹਿਸੂਸ ਕੀਤਾ ਵੀ ਮੈਂ ਅੱਜ ਤੱਕ ਇਸ ਪੋਲੀਟੀਕਲ ਕੈਰੀਅਰ 'ਚ ਕਦੇ ਵੀ ਇੰਨਾ ਲਾਚਾਰ ਮਹਿਸੂਸ ਨਹੀਂ ਕੀਤਾ।
ਓਹੋ। ਕੋਈ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਆਇਆ ਜਿਹਨੇ ਕੱਲ ਇਹਨਾਂ ਤੇ ਰੇਡ ਵੀ ਕੀਤੀ ਹੈ, ਉਸੇ ਟਾਈਮ ਇਹਨਾਂ ਦੀ ਦੁਕਾਨ ਨੂੰ ਸੀਲ ਨਹੀਂ ਕੀਤਾ, ਬੰਦ ਨਹੀਂ ਕੀਤਾ ਵੀ ਤੁਸੀਂ ਜਿੰਨਾ ਚਿਰ ਇਨਕੁਆਇਰੀ ਚੱਲਦੀ ਹੈ ਭਾਈ ਤੁਸੀਂ ਇਹ ਖੋਲ ਨਹੀਂ ਸਕਦੇ, ਜਦੋਂ ਕਿ ਸਾਬਤ ਹੋ ਗਿਆ ਅੱਸੀ ਪਰਸੈਂਟ ਨੱਬੇ ਪਰਸੈਂਟ ਚੀਜ਼ਾਂ ਐਕਸਪਾਇਰੀ ਵੇਚ ਰਹੇ ਨੇ।
ਸਰ ਜੀ, ਤੁਸੀਂ ਸੀਲ ਕਹਿ ਰਹੇ ਹੋ, ਦੁਕਾਨ ਅੱਜ ਐਤਵਾਰ ਨੂੰ ਖੁੱਲੀ ਸੀ ਤੇ ਉੱਥੇ ਅੱਠ ਦਸ ਪੁਲਿਸ ਵਾਲੇ ਆਏ, ਮੈਨੂੰ ਬੁਲਾ ਰਹੇ ਸੀ, ਕਹਿੰਦੇ ਉਰੇ ਆਇਓ ਬਾਹਰ ਧਰ ਧਰਨੇ ਤੋਂ।
ਹੂੰ
ਮੈਂ ਕਿਹਾ ਤੂੰ ਉਰੇ ਆ ਜਾ, ਮੈਂ ਮੈਨੂੰ ਬੁਲਾ ਰਿਹਾ ਤੂੰ, ਹੈ ਨਾ? ਤਾਂ ਇਹ ਹਾਲਾਤ ਨੇ ਜੀ। ਮਤਲਬ ਮੈਂ ਸਹੀ ਗੱਲ ਦੱਸਾਂ, ਪੁਲਿਸ ਰਾਜ ਹੈ ਜੀ, ਟੋਟਲੀ ਟੋਟਲੀ ਪੋਲੀਟੀਕਲ ਜਿਹੜਾ ਸਿਸਟਮ ਹੈ ਉਹ ਕੋਲੈਪਸ ਕਰ ਗਿਆ, ਠੀਕ ਹੈ। ਤੇ ਜਿਹੜੇ ਪੋਲੀਟੀਕਲ ਬੰਦੇ ਆ ਉਹ ਵੀ ਆਪਾਂ ਨੂੰ ਪਤਾ ਹੀ ਹੈ ਵੀ ਕੀ ਹਾਲਾਤ ਨੇ ਅੱਜ ਦੇ ਟਾਈਮ ਦੇ ਪੰਜਾਬ ਦੇ ਵਿੱਚ। ਪੰਜਾਬ ਦਾ ਤਾਂ ਰੱਬ ਹੀ ਰਾਖਾ ਜੀ।
ਸੀੜਾ ਸਾਹਿਬ, ਪਿਛਲੀ ਵਾਰੀ ਅਸੀਂ ਇੱਕ ਹੈਲਥ ਤੇ ਹੀ ਵੀਡੀਓ ਬਣਾਈ ਸੀ, ਸਰੋਂ ਦਾ ਤੇਲ ਕੋਈ ਨਕਲੀ ਬਣਾਉਂਦਾ ਸੀ, ਉਹਦੇ ਵਿੱਚ ਜਦੋਂ ਅਸੀਂ ਜਾ ਕੇ ਗੱਲਬਾਤ ਕਰਨੀ ਚਾਹੀ, ਉਹ ਕਹਿੰਦੇ ਅਸੀਂ ਡਿਪਾਰਟਮੈਂਟ ਨੂੰ ਪੈਸੇ ਇਕੱਠੇ ਕਰਕੇ ਦਿੰਨੇ ਆ, ਸਾਰਾ ਕੁਝ ਉਹ ਸ਼ਰੇਆਮ ਕੈਮਰੇ ਅੱਗੇ ਬੋਲੀ ਜਾਂਦੇ ਆ, ਤਾਂ ਫਿਰ ਆਪਾਂ ਕੀ ਤੋਂ ਆਸ ਰੱਖੀਏ ਜੀ?
ਸਰ, ਮੈਂ ਤੁਹਾਨੂੰ ਇੱਕ ਕਹਾਣੀ ਥੋੜੀ ਛੋਟੀ ਹੈ, ਦੋ ਮਿੰਟ ਲਈ ਤੁਹਾਡਾ ਲਵਾਂਗਾ, ਸੁਣਾਉਂਗਾ।
ਜੀ।
ਮੇਰੇ ਇੱਕ ਦੋਸਤ ਨੇ ਮੀਡੀਆ ਵਾਲੇ ਬਹੁਤ ਚੰਗੇ, ਮੈਂ ਉਹਨਾਂ ਨੂੰ ਇੱਕ ਵਾਰ ਫੋਨ ਕੀਤਾ, ਮੈਂ ਕਿਹਾ ਸਰ ਤੁਸੀਂ ਬੜੇ ਦਿਨ ਹੋ ਗਏ ਦਿਖੇ ਨਹੀਂ।
ਹੂੰ
ਉਹ ਕਹਿੰਦੇ ਮੈਂ ਦੀਵਾਲੀ ਦੇ ਟਾਈਮ ਬਿਜ਼ੀ ਹੁੰਨਾ ਮਹੀਨਾ ਡੇਢ ਮਹੀਨਾ।
ਹੂੰ
ਮੈਂ ਕਿਹਾ ਜੀ ਦੀਵਾਲੀ ਦੇ ਟਾਈਮ ਤਾਂ ਤੁਸੀਂ ਚਲੋ ਮੀਡੀਆ ਵਾਲੇ ਹੈਗੇ ਆ ਲੋਕ, ਮੈਂ ਨਾ ਗਿਫਟ ਗੁਫਟ ਦੇ ਕੇ ਜਾਂਦੇ ਆ। ਕਹਿੰਦੇ ਨਹੀਂ ਨਹੀਂ ਗਿਫਟ ਨਹੀਂ ਦਿੰਦੇ, ਕਹਿੰਦੇ ਅਸੀਂ ਇੱਕ ਜਿਹੜੇ ਹੈਲਥ ਦਾ ਡਾਕਟਰ ਹੈ ਉਹਨੂੰ ਨਾਲ ਲੈ ਜਾਂਦੇ ਆ, ਸਵੇਰੇ ਉਹਨੂੰ ਚੱਕਦੇ ਆ ਘਰੋਂ ਚਾਰ ਵਜੇ, ਇੱਥੇ ਮੇਨ ਹਾਈਵੇ ਦੇ ਉੱਤੇ ਐਨ ਐਚ ਤੇ ਚਲੇ ਜਾਂਦੇ ਆ, ਜਿਹੜੇ ਟੈਂਕਰ ਦੁੱਧ ਦੇ ਇੱਧਰ ਨੂੰ ਜਾਂਦੇ ਆ ਚੰਡੀਗੜ੍ਹ ਕਨੀ ਜਾਂ ਹੋਰ, ਉਹਨੂੰ ਖੜਾ ਲੈਂਦੇ ਆ।
ਹਾਂ ਹੂੰ
ਉਹਦੇ ਚ ਉਹ ਇੰਸਪੈਕਟਰ ਇੱਕ ਮੀਟਰ ਜਿਹਾ ਪਾਉਂਦਾ, ਉਹ ਕਹਿੰਦਾ ਦੁੱਧ ਦਾ ਨਕਲੀ ਇਹਨੂੰ ਪਾਸੇ ਤੇ ਲਾਓ, ਨਕਲੀ ਵੀ ਹੋਵੇ ਤਾਂ ਵੀ ਤੀਹ ਹਜ਼ਾਰ ਰੁਪਈਆ ਇੱਕ ਟੈਂਕਰ ਦਾ ਲੈ ਕੇ ਉਹਨੂੰ ਛੱਡ ਦਿੰਦੇ ਆ।
ਹੂੰ ਸੀੜਾ ਸਾਹਿਬ, ਇਹ ਕਈ ਪੋਸਟਾਂ ਕੱਲ੍ਹ ਦੀਆਂ ਪਈਆਂ ਹੋਈਆਂ ਨੇ ਮੀਡੀਆ ਤੇ ਵੀ, ਵੀ ਕੋਈ ਮੀਡੀਆ ਚੱਜ ਨਾਲ ਇਹਨੂੰ ਕਵਰ ਨਹੀਂ ਕਰ ਰਹੀ, ਐਸੀ ਕੋਈ ਗੱਲ ਵੀ ਲੱਗਦੀ ਹੈ ਤੁਹਾਨੂੰ?
ਉਸ ਤੋਂ ਬਾਅਦ ਕੀ, ਕੱਲ ਕਾਫੀ ਕੈਮਰੇ ਉੱਥੇ ਆਏ ਸੀਗੇ ਜੀ। ਉਹਦੇ ਚ ਅੱਜ ਵੀ ਮੈਂ ਜਦੋਂ ਘਰੋਂ ਚੱਲਿਆ, ਮੈਂ ਪਹਿਲਾਂ ਇਨਫੋਰਮ ਨਹੀਂ ਕੀਤਾ ਮੀਡੀਆ ਵਾਲਿਆਂ ਨੂੰ ਵੀ ਉਹ ਕੁਝ ਮੈਨੇਜ ਕਰ ਲੈਣਗੇ।
ਜੀ ਜੀ।
ਮੈਂ ਮੌਕੇ ਤੇ ਇਨਫੋਰਮ ਕੀਤਾ ਉਰੇ ਪਹੁੰਚੋ, ਤਾਂ ਮੈਨੂੰ ਇੱਕ ਮੀਡੀਆ ਵਾਲੇ ਦਾ ਵੀ ਫੋਨ ਆਇਆ ਵੀ ਉਹ ਤਾਂ ਯਾਰ ਰਿਸ਼ਤੇਦਾਰ ਹੈ ਪਤਾ ਨਹੀਂ ਕਿਹੜੇ ਮੀਡੀਆ ਵਾਲੇ ਦਾ, ਉੱਥੇ ਨਾ ਜਾਓ, ਹੈ ਨਾ।
ਹੂੰ ਹੂੰ
ਫਿਰ ਇੱਕ ਆਇਆ, ਕਹਿੰਦਾ ਕੀ ਤੁਸੀਂ ਉਹ ਦੁਕਾਨਦਾਰ ਦੀ ਹੈਲਪ ਵਾਸਤੇ ਜਾ ਰਹੇ ਹੋ ਸਰ, ਉਹਦੀ ਉਹਦੀ ਮਦਦ ਕਰੋਗੇ ਜਾ ਕੇ? ਮੈਂ ਕਿਹਾ ਯਾਰ ਮੈਂ ਇਨਸਾਨੀਅਤ ਦੀ ਮਦਦ ਵਾਸਤੇ ਨਿਕਲਿਆ ਘਰੋਂ ਤੇ ਐਡੀ ਵੱਡੀ ਜੌਬ ਛੱਡੀ ਹੈ, ਪੋਲੀਟੀਸ਼ੀਅਨ ਬਣਿਆ, ਇਸ ਫੀਲਡ 'ਚ ਆਇਆ ਤਾਂ ਇੱਕ ਇਨਸਾਨੀਅਤ ਪਿੱਛੇ ਆਇਆ ਯਾਰ, ਮੈਂ ਉਹਦੀ ਮਦਦ ਕਰੂੰਗਾ ਜਿਹਨੇ ਮਤਲਬ ਐਸਾ ਕੁਝ ਕੀਤਾ।
ਹੂੰ
ਤੇ ਲੋਕ ਇਹ ਐਕਸਪੈਕਟ ਕਰਦੇ ਆ ਵੀ ਹੋ ਸਕਦਾ ਇਹਨੂੰ ਵੀ ਥੋੜੇ ਮੋਟੇ ਪੈਸੇ ਦੇ ਦਿੱਤੇ ਹੋਣ।
ਸਰ ਕੋਈ ਆਸ਼ਵਾਸਨ ਨਹੀਂ ਮਿਲਿਆ। ਮੈਂ ਡਿਪਟੀ ਕਮਿਸ਼ਨਰ ਨੂੰ ਕਾਲ ਕੀਤੀ, ਕੋਈ ਜਵਾਬ ਨਹੀਂ ਆਇਆ। ਫਿਰ ਉਹਨਾਂ ਨੇ ਪੀਐਸਓ ਨੂੰ ਕਾਲ ਕੀਤੀ, ਕਹਿੰਦਾ ਅੱਜ ਮੈਨੂੰ ਛੁੱਟੀ ਹੈ, ਤੁਸੀਂ ਕੱਲ੍ਹ ਨੂੰ ਆਇਓ।
ਅੱਛਾ,
ਉੱਥੇ ਹਾਲਾਤ ਇਹ ਵਿਗੜੇ ਪਏ ਸੀ, ਮੈਂ ਭੀੜ ਨੂੰ ਕੰਟਰੋਲ ਕਰਨਾ ਮੇਰੇ ਵਾਸਤੇ ਔਖਾ ਹੋਇਆ ਪਿਆ ਸੀ। ਤੇ ਅੱਜ ਪੰਜ ਵਜੇ ਸਮਾਜ ਦੀ ਦੁਬਾਰਾ ਮੀਟਿੰਗ ਹੈ ਜੀਨਗਰ ਸਮਾਜ ਦੀ, ਉੱਥੇ ਘੱਟੋ ਘੱਟ ਪੰਜ ਛੇ ਹਜ਼ਾਰ ਬੰਦਾ ਇਕੱਠਾ ਹੋਊਗਾ ਜੀ।
ਹੂੰ
ਤੇ ਉਸ ਤੋਂ ਬਾਅਦ ਪਰਮਾਨੈਂਟ ਧਰਨਾ ਟੈਂਟ ਲਾ ਕੇ ਇਹਦੀ ਦੁਕਾਨ ਮੂਹਰੇ ਦਿੱਤਾ ਜਾਊਗਾ।
ਹੂੰ
ਜਿੰਨੀ ਦੇਰ ਇਹ ਦੁਕਾਨ ਸੀਲ ਨਹੀਂ ਹੁੰਦੀ, ਇਸ ਕੇਸ ਦਾ ਡਿਸਾਈਡਡ ਇੱਕ ਪਾਸਾ ਨਹੀਂ ਹੁੰਦਾ। ਉਹ ਸਮਾਜ ਸਾਰਾ ਆਪਣੇ ਨਾਲ ਹੈ ਜੀ, ਮੇਰੇ ਨਾਲ ਹੈਗਾ, ਤੁਹਾਡੇ ਨਾਲ ਹੈ। ਉਹ ਇਨਸਾਨ ਬਹੁਤ ਚੰਗੇ ਹੈ ਜੀ, ਪਿੱਛੋਂ ਉਹ ਰਾਜਸਥਾਨ ਦੇ ਹੈਗੇ ਆ, ਜੁੱਤੀਆਂ ਬਣਾਉਣ, ਉਹ ਘੋੜਿਆਂ ਦੀਆਂ ਕਾਠੀਆਂ ਬਣਾਉਂਦੇ ਸੀਗੇ ਜੀ ਕਿਸੇ ਟਾਈਮ।
ਵਾਹ ਜੀ,
ਉਸ ਟਾਈਮ ਦੇ ਉੱਤੇ ਮਹਾਰਾਜ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਉਹਨਾਂ ਨੂੰ ਇੱਧਰਲੇ ਪਾਸੇ ਪਨਾਹ ਦਿੱਤੀ ਸੀ ਪੰਜਾਬ ਕਿ ਸਾਡੇ ਵਾਸਤੇ ਘੋੜਿਆਂ ਦੀਆਂ ਕਾਠੀਆਂ ਬਣਾਓ।
ਵਾਹ ਜੀ।
ਅੱਜ ਉਹ ਜੁੱਤੀਆਂ ਬਣਾਉਂਦੇ ਆ, ਅੱਜ ਉਹ ਅੱਜ ਵੀ ਮਹਿਮਾਨ ਨੇ। ਜੇ ਤਿੰਨ ਸੌ ਸਾਲ ਪਹਿਲਾਂ ਆਪਣੇ ਮਹਿਮਾਨ ਸੀ, ਅੱਜ ਵੀ ਮਹਿਮਾਨ ਨੇ। ਉਹਨਾਂ ਨਾਲ ਖੜੇ ਆ ਜੀ, ਰੱਜ ਕੇ ਖੜੇ ਆ। ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਪਿਛਲੇ ਦਿਨੀ ਪਟਿਆਲਾ ਦੀ ਜੇ ਗੱਲ ਕਰੀਏ, ਇੱਕ ਵੱਡਾ ਹਾਦਸਾ ਹੋਇਆ ਸੀ ਕਿ ਕੇਕ ਨੂੰ ਖਾ ਕੇ ਇੱਕ ਦਸ ਸਾਲਾ ਬੱਚੀ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕੁਛ ਨਾ ਕੁਛ ਡਿਪਾਰਟਮੈਂਟ ਆ ਜਿਹੜਾ ਹੈਲਥ ਵਿਭਾਗ ਆ, ਉਹਦੀਆਂ ਅੱਖਾਂ ਖੁੱਲੀਆਂ, ਕੁਛ ਨਾ ਕੁਛ ਚੈਕਿੰਗ ਕਰਨੀ ਸ਼ੁਰੂ ਕੀਤੀ। ਪਰ ਉਸ ਤੋਂ ਪਹਿਲਾਂ ਕਦੇ ਵੀ ਮੈਨੂੰ ਲੱਗਦਾ ਪਟਿਆਲੇ ਦੇ ਵਿੱਚ ਹੈਲਥ ਵਿਭਾਗ ਨੂੰ ਅਸੀਂ ਮੀਡੀਆ ਵੀ ਜਗਾਉਂਦੇ ਰਹਿੰਦੇ ਆ ਤੇ ਆਮ ਲੋਕ ਵੀ ਕਹਿੰਦੇ ਰਹਿੰਦੇ ਨੇ ਵੀ ਇਸ ਸ਼ਹਿਰ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਨਕਲੀ ਮਠਿਆਈਆਂ, ਨਕਲੀ ਪਨੀਰ, ਨਕਲੀ ਦੁੱਧ ਤੇ ਮਿਲਾਵਟ ਦੀਆਂ ਚੀਜ਼ਾਂ ਵਿਕਦੀਆਂ ਨੇ। ਸਭ ਤੋਂ ਵੱਡੀ ਮਿਲਾਵਟਖੋਰੀ ਇਸ ਟਾਈਮ ਚੱਲ ਰਹੀ ਹੈ। ਤੇ ਹੁਣ ਦੀ ਤਾਜ਼ਾ ਸਥਿਤੀ ਦੀ ਗੱਲ ਕਰੀਏ, ਕੱਲ ਦੀ ਗੱਲ ਕਰਦੇ ਹਾਂ ਆਪਾਂ, ਇੱਕ ਨਰਾਇਣ ਸਿੰਘ ਆਟਾ ਚੱਕੀ ਐਂਡ ਕਰਿਆਨਾ ਸਟੋਰ ਹੈ, ਡਿਪਾਰਟਮੈਂਟ ਸਟੋਰ, ਉੱਥੋਂ ਵੱਡਾ ਇੱਕ ਹਾਦਸਾ ਹੋਣੋਂ ਟਲ ਗਿਆ। ਨਿੱਕੀਆਂ ਨਿੱਕੀਆਂ ਬੱਚੀਆਂ ਦੀ ਜਾਨ ਜਾਂਦੀ ਜਾਂਦੀ ਬਚ ਗਈ। ਕਹਿੰਦੇ ਐਕਸਪਾਇਰੀ ਮਾਲ ਵੇਚਿਆ, ਚੋਕਲੇਟ ਖਾਧੀ ਬੱਚਿਆਂ ਨੇ, ਚੋਕਲੇਟ ਖਾਣ ਤੋਂ ਬਾਅਦ ਬੱਚਿਆਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਪਰ ਜਦੋਂ ਹੈਲਥ ਵਿਭਾਗ ਜਾਗਿਆ, ਉਹਨਾਂ ਨੇ ਰੇਡ ਕੀਤੀ ਤਾਂ ਬਹੁਤ ਚੀਜ਼ਾਂ ਐਸੀਆਂ ਮਿਲੀਆਂ ਜਿਨ੍ਹਾਂ ਦੀ ਡੇਟ ਐਕਸਪਾਇਰ ਹੋਈ ਹੋਈ ਹੈ। ਇਸ ਪੂਰੇ ਮਾਮਲੇ ਦੇ ਉੱਤੇ ਅੱਜ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਸਾਡੇ ਸਮਾਜ ਸੇਵੀ ਨੇ ਪ੍ਰੋਫੈਸਰ ਸੁਮੇਧ ਸੀੜਾ ਜੀ, ਜਿਨ੍ਹਾਂ ਦੀ ਅਗਵਾਈ ਦੇ ਥੱਲੇ ਕਿਹਾ ਗਿਆ ਵੀ ਹਲੇ ਤਾਂ ਇਹ ਫੇਰ ਸਾਰਾ ਕੁਝ ਉਵੇਂ ਵਿਕਦਾ। ਉੱਥੇ ਧਰਨੇ ਤੋਂ ਬਾਅਦ ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਉਹਨਾਂ ਤੇ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਐਕਸ਼ਨ ਲਿਆ ਗਿਆ, ਸੀੜਾ ਸਾਹਿਬ ਸਾਡੇ ਨਾਲ ਜੁੜੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ ਤੁਹਾਡੇ ਸੁਣਨ ਵਾਲਿਆਂ ਦਾ ਜੀ, ਬਹੁਤ ਧੰਨਵਾਦ ਬਾਈ।
ਜੀ। ਅੱਜ ਧਰਨੇ ਤੇ ਬੈਠੇ ਸੀਗੇ, ਡਿਪਾਰਟਮੈਂਟ ਸਟੋਰ ਆ ਜਿਹੜਾ ਨਰੈਣ ਦੀ ਚੱਕੀ ਹੈ, ਕੀ ਸਾਰਾ ਹਾਦਸਾ ਜੋ ਪੰਜਾਬ ਦੇ ਵਿੱਚ ਇਹ ਗੱਲ ਪਹੁੰਚ ਚੁੱਕੀ ਹੈ ਵੱਡੇ ਪੱਧਰ ਦੇ ਉੱਤੇ, ਸਭ ਨੂੰ ਪਤਾ ਲੱਗ ਗਿਆ ਵੀ ਉੱਥੇ ਇਹ ਕੁਝ ਹੋਇਆ, ਤੇ ਹੁਣ ਉਹਨਾਂ ਤੇ ਕੀ ਐਕਸ਼ਨ ਹੋਇਆ ਜੀ?
ਪਹਿਲਾਂ ਤਾਂ ਬਾਈ ਜੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੀ ਤੁਸੀਂ ਇੱਕ ਗੱਲ ਕੀਤੀ ਹੈ ਵੀ ਉਹ ਚੋਕਲੇਟ ਖਾ ਕੇ ਅੱਜ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਬੱਚਿਆਂ ਦੀ ਜਾਨ ਬਚ ਗਈ, ਐਸਾ ਕੁਝ ਨਹੀਂ ਹੈ ਜੀ।
ਹੂੰ
ਇਹ ਬੱਚੀ ਜਿਹੜੀ ਹੈ ਡੇਢ ਦੋ ਸਾਲ ਦੀ, ਪੌਣੇ ਦੋ ਸਾਲ ਦੀ ਬੱਚੀ ਹੈ ਜੀ। ਇੱਥੇ ਇੱਕ ਬਰਾਤ ਆਈ ਸੀ, ਉੱਥੇ ਫੰਕਸ਼ਨ ਸੀ ਕੋਈ, ਜੀਨਗਰ ਜੀਨਗਰ ਸਮਾਜ ਹੈ ਜੀ ਜਿਹੜਾ ਜੁੱਤੀ ਬਾਜ਼ਾਰ, ਉਹ ਆਪਣਾ ਕੋਈ ਦਸ ਹਜ਼ਾਰ ਉੱਥੇ ਬੰਦੇ ਰਹਿੰਦੇ ਆ ਜੀ, ਤਿੰਨ ਹਜ਼ਾਰ ਪਰਿਵਾਰ।
ਜੀ ਹੂੰ
ਇਹਨਾਂ ਦੇ ਵਿੱਚ ਉਹ ਆਏ ਸੀ ਤੇ ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨੂੰ ਇੱਕ ਗਿਫਟ ਪੈਕ ਜਿਹੜਾ ਹੈਗਾ ਚੋਕਲੇਟ ਦਾ ਉਹ ਲੈ ਕੇ ਦਿੱਤਾ, ਜਿਹੜਾ ਨਰਾਇਣ ਚੱਕੀ ਵਾਲਿਆਂ ਤੋਂ, ਡਿਪਾਰਟਮੈਂਟਲ ਸਟੋਰ ਤੋਂ।
ਜੀ।
ਉਹਨੇ ਲੁਧਿਆਣੇ ਜਾ ਕੇ ਜਦੋਂ ਖਾਧਾ ਬਾਈ ਜੀ, ਪਹਿਲਾਂ ਤਾਂ ਉਹ ਵੈਸੇ ਵਿਚਾਰੀ ਵੋਮਿਟ ਕਰਦੀ ਰਹੀ, ਰਾਤ ਨੂੰ ਖੂਨ ਦੀਆਂ ਉਲਟੀਆਂ ਸ਼ੁਰੂ ਹੋ ਗਈਆਂ। ਉਹਨੂੰ ਜਾ ਕੇ ਹਸਪਤਾਲ ਲੈ ਕੇ ਗਏ ਤੇ ਉਹਨੂੰ ਅੱਜ ਕੱਲ ਰਾਤ ਛੁੱਟੀ ਕੀਤੀ ਗਈ ਸੀ, ਪਰ ਅੱਜ ਸਵੇਰ ਫੇਰ ਦੁਬਾਰਾ ਤੋਂ ਖੂਨ ਦੀਆਂ ਉਲਟੀਆਂ ਚੱਲ ਰਹੀਆਂ ਨੇ ਤੇ ਉਹ ਅੱਜ ਇਸ ਟਾਈਮ ਐਮਰਜੈਂਸੀ ਦੇ ਹਸਪਤਾਲ ਦੇ ਵਿੱਚ ਭਰਤੀ ਹੈ।
ਉਹ
ਅਸੀਂ ਦੇਖੋ ਉੱਥੇ ਜਾ ਕੇ ਅੱਜ ਐਤਵਾਰ, ਇਹ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ। ਅੱਜ ਜਦੋਂ ਪਤਾ ਲੱਗਿਆ ਕਿ ਦੁਕਾਨ ਦੁਬਾਰਾ ਖੁੱਲੀ ਹੈ ਤੇ ਦੁਬਾਰਾ ਉਵੇਂ ਚੱਲ ਰਹੀ ਹੈ, ਮੈਂ ਉੱਥੇ ਗਿਆ ਜੀ, ਸਾਡੇ ਨਾਲ ਸਾਡੇ ਜਿਹੜੇ ਹੈ ਹਮਦਰਦ ਸਾਰਾ ਸਮਾਜ ਉਹਨਾਂ ਦਾ ਨਾਲ ਸੀਗਾ ਜੀ।
ਹੂੰ ਹੂੰ
ਅਸੀਂ ਜਾ ਕੇ ਉਹਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਭਾਈ ਜੀ ਤੁਸੀਂ ਆਪਣੀ ਦੁਕਾਨ ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ ਘੱਟੋ ਘੱਟ ਬੰਦ ਤਾਂ ਰੱਖੋ।
ਜੀ।
ਉਹ ਅੱਗੋਂ ਹੱਸਣ ਲੱਗੇ ਤੇ ਅਸੀਂ ਬਾਹਰ ਆ ਕੇ ਜਦੋਂ ਸੜਕ ਰੋਕੀ, ਸਾਨੂੰ ਕੁਝ ਵੀ ਉਹਨਾਂ ਨੇ ਨਾ ਤਾਂ ਕੋਈ ਉਹ ਕੀਤਾ ਜੀ, police ਆਈ, ਰਾਦਰ ਉਹ ਦੁਕਾਨ ਨੂੰ ਪ੍ਰੋਟੈਕਟ ਕਰਨਾ ਸ਼ੁਰੂ ਕਰਤਾ। ਹੈਲਥ ਮਿਨਿਸਟਰ ਸਾਡੇ ਜੀ ਕਨਸਟੀਚੁਐਂਸੀ ਦੇ ਨੇ ਜੀ ਬਲਬੀਰ ਸਿੰਘ ਜੀ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ ਨੈਸ਼ਨਲ ਹਾਈਵੇਜ਼ ਤੋਂ ਟੋਲ ਚੁਕਾ ਲਾਂਗੇ। ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਗਈਆਂ, ਉਹਦਾ ਜਿੱਤਣਾ ਬਾਅਦ ਦੀਆਂ ਗੱਲਾਂ, ਪਹਿਲਾਂ ਆਪਣੇ ਸ਼ਹਿਰ ਆ ਕੇ ਆਪਣੇ ਇਲਾਕੇ ਦੇ ਵਿੱਚ ਇਹ ਤਾਂ ਦੇਖੋ ਹੋ ਕੀ ਰਿਹਾ।
ਹੂੰ
ਉੱਥੋਂ ਇਸ ਜਿਹੜਾ ਨਰਾਇਣ ਡਿਪਾਰਟਮੈਂਟਲ ਸਟੋਰ ਹੈ ਉਸ ਤੋਂ ਦੋ ਸੌ ਮੀਟਰ ਦੂਰ ਉਹ ਦੂਜੀ ਦੁਕਾਨ ਹੈ ਜੀ ਇੰਡੀਅਨ ਬੇਕਰੀ, ਜਿੱਥੋਂ ਦਾ ਕੇਕ ਖਾ ਕੇ ਇੱਕ ਬੱਚੀ ਮਰੀ ਹੈ ਨਾ। ਤੇ ਇਹ ਕੀ ਹੋ ਰਿਹਾ ਜੀ?
ਜੀ
ਇਹ ਜਦੋਂ ਉਹ ਬੱਚੀ ਮਰ ਗਈ, ਉਹਦਾ ਕੇਸ ਨਹੀਂ ਖੋਲਿਆ ਗਿਆ ਜੀ ਇੱਕ ਹਫ਼ਤਾ। ਉਹ ਤਾਂ ਕਿਸੇ ਮੀਡੀਆ ਵਾਲੇ ਨੂੰ ਪਤਾ ਲੱਗਿਆ, ਉਹਦੇ ਘਰੇ ਜਾ ਕੇ ਰੌਲਾ ਪਿਆ ਤਾਂ ਪੁਲਿਸ ਐਕਸ਼ਨ ਚਾਹੀਏ ਜੀ। ਇੱਕ ਹਫ਼ਤਾ ਉਹਦੇ ਫੂਕਣ ਤੋਂ ਬਾਅਦ ਵੀ ਉਹ ਉਸ ਲੜਕੀ ਦੇ, ਬੱਚੀ ਦੇ, ਇਹ ਪੁਲਿਸ ਨੇ ਕੋਈ ਐਕਸ਼ਨ ਨਹੀਂ ਸੀ ਲਿਆ। ਇੱਕ ਹਫ਼ਤਾ ਇਹਨਾਂ ਨੂੰ ਡਿਲੀਵਰੀ ਬੁਆਏ ਨਹੀਂ ਲੱਭਿਆ ਜੀ, ਕਹਿੰਦੇ ਉਹਦਾ ਮੋਬਾਈਲ ਬੰਦ ਹੈ।
ਹੂੰ
ਜਿਹੜਾ ਜ਼ੋਮੈਟੋ ਦਾ ਬੰਦਾ ਉਹਨਾਂ ਦੇ ਘਰੇ ਕੇਕ ਡਿਲੀਵਰ ਕਰਕੇ ਗਿਆ, ਪੁਲਿਸ ਨੂੰ ਉਹਦਾ ਐਡਰੈਸ ਨਹੀਂ ਲੱਭਿਆ, ਕਹਿੰਦੇ ਉਹਦਾ ਮੋਬਾਈਲ ਬੰਦ ਹੈ ਜੀ ਇੱਕ ਹਫ਼ਤਾ। ਤਾਂ ਇਹ ਹਾਲਾਤ ਨੇ ਜੀ ਅੱਜ ਪੰਜਾਬ ਦੇ।
ਜੀ। ਸੀੜਾ ਸਾਹਿਬ, ਜਿਹੜਾ ਡਿਪਾਰਟਮੈਂਟ ਹੈ ਇਹ ਹੈਲਥ ਡਿਪਾਰਟਮੈਂਟ, ਜਿਹਦੀ ਤੁਸੀਂ ਗੱਲ ਕੀਤੀ ਹੈ ਵੀ ਸਾਡੇ ਪਟਿਆਲੇ ਦੇ ਮੰਤਰੀ ਨੇ ਹੈਲਥ ਮਿਨਿਸਟਰ, ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਹੈਲਥ ਡਿਪਾਰਟਮੈਂਟ ਦੇ ਜਿਹੜੇ ਡਿਸਟ੍ਰਿਕਟ ਦੇ ਹੈੱਡ ਲਾਏ ਜਾਂਦੇ ਨੇ, ਇਹਨਾਂ ਨੂੰ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਵੀ ਫਲਾਣੀ ਜਗ੍ਹਾ ਤੇ ਸਾਨੂੰ ਸ਼ੱਕ ਹੈ, ਨਕਲੀ ਦੁੱਧ ਹੈ, ਨਕਲੀ ਪਨੀਰ ਹੈ ਜਾਂ ਐਕਸਪਾਇਰ ਦੀਆਂ ਚੀਜ਼ਾਂ ਨੇ। ਇਹ ਸਾਨੂੰ ਕਹਿੰਦੇ ਲਿਖ ਕੇ ਦਿਓ ਤੁਸੀਂ। ਕੀ ਅਸੀਂ ਮੀਡੀਆ ਇਹਨਾਂ ਨੂੰ ਲਿਖ ਕੇ ਦੇਵਾਂਗੇ? ਇਹਨਾਂ ਦੀ ਆਪਣੀ ਡਿਊਟੀ ਕੋਈ ਨਹੀਂ, ਦੋ ਦੋ ਢਾਈ ਢਾਈ ਲੱਖ ਰੁਪਏ ਤਨਖਾਹ ਲੈਂਦੇ ਨੇ, ਫਿਰ ਕੀ ਕਰਦਾ ਡਿਪਾਰਟਮੈਂਟ ਜੀ?
ਸਰ ਜੀ ਕੱਲ ਉਸ ਟਾਈਮ ਦੇ ਉੱਤੇ ਜਦੋਂ ਇਹ ਹਾਦਸਾ ਹੋਇਆ, ਲੁਧਿਆਣੇ ਫੋਨ ਆਇਆ ਵੀ ਬੱਚੀ ਹਸਪਤਾਲ 'ਚ ਹੈ, ਤਾਂ ਜੀਨਗਰ ਸਮਾਜ ਦੇ ਨੁਮਾਇੰਦੇ ਉੱਥੇ ਉਸ ਦੁਕਾਨ ਤੇ ਗਏ।
ਹੂੰ
ਉਸ ਡਿਪਾਰਟਮੈਂਟਲ ਸਟੋਰ ਦੇ ਵਿੱਚ ਨਹੀਂ, ਸ਼ੋਅ ਕੇਸ ਦੇ ਵਿੱਚ, ਫਰੰਟ ਸ਼ੋਅ ਕੇਸ ਦੇ ਉੱਤੇ ਜਿੰਨੇ ਵੀ ਖਾਣ ਦੇ ਸਮਾਨ, ਜਿੰਨੇ ਵੀ ਦੁੱਧ ਦੇ ਪੈਕਟ ਪਏ ਸੀ, ਉਹ ਜੋ ਅੱਸੀ ਪਰਸੈਂਟ ਐਕਸਪਾਇਰਡ ਸੀ।
ਹੂੰ ਜੀ
ਤਾਂ ਉਹ ਇੱਕ ਉਹ ਇਹ ਜਾਣਬੁੱਝ ਕੇ ਨਹੀਂ, ਇਹ ਮਿਲ ਕੇ ਵੈਸੇ ਗਲਤੀ ਨਾਲ ਨਹੀਂ ਹੋਇਆ ਕਿੱਸਾ। ਇਹ ਬੰਦਾ ਬਾਹਰੋਂ ਲਿਆ ਕੇ ਐਕਸਪਾਇਰੀ ਦਾ ਸਮਾਨ ਚੌਥੇ ਰੇਟ ਦੇ ਖਰੀਦ ਕੇ ਇਸ ਸ਼ਹਿਰ ਪਟਿਆਲੇ ਦੇ ਵਿੱਚ ਪੂਰੇ ਰੇਟ ਤੇ ਵੇਚਦਾ ਜੀ। ਇਹ ਹਾਲਾਤ ਨੇ ਅੱਜ ਸ਼ਹਿਰ ਦੇ।
ਤੇ ਸੀੜਾ ਸਾਹਿਬ, ਲੋਕਾਂ ਦਾ ਵਿਸ਼ਵਾਸ ਕਿੱਦਾਂ ਇਹਨਾਂ ਤੇ? ਇਹਨਾਂ ਦਾ ਨਾਮ ਬਣਿਆ ਹੋਇਆ ਵੀ ਨਰਾਇਣ ਚੱਕੀ ਤੋਂ ਆਪਾਂ ਆਟਾ ਖਰੀਦਦੇ ਹਾਂ, ਨਰਾਇਣ ਚੱਕੀ ਤੋਂ ਆਹ ਚੀਜ਼ ਖਰੀਦਦੇ ਹਾਂ। ਇਹ ਤਾਂ ਵਿਸ਼ਵਾਸ ਨੂੰ ਤੋੜ ਰਹੇ ਨੇ ਤੇ ਲਾਲਚ ਵਸ ਪੈ ਕੇ ਲੋਕਾਂ ਦੀ ਜ਼ਿੰਦਗੀ ਨਾਲ ਨਹੀਂ ਖਿਲਵਾੜ ਹੋ ਰਿਹਾ ਜੀ।
ਬਈ ਜੀ ਵਿਸ਼ਵਾਸ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਕੋਵਿਡ ਦੇ ਦੌਰਾਨ ਇਹਨਾਂ ਦੇ ਇਹਨਾਂ ਦੇ ਜਿਹੜੇ ਫਾਦਰ ਸੀ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪਿਆ ਇਹਨਾਂ ਨੂੰ ਉਸ ਟਾਈਮ ਦੇ ਉੱਤੇ।
ਹੂੰ
ਇਹ ਕਿਉਂਕਿ ਜਿਹੜੀ ਆਪਣੀ ਕਣਕ ਹੈ, ਜਿਹੜੀ ਗਰੀਬਾਂ ਵਾਸਤੇ ਆਪਾਂ ਦਿੰਦੇ ਹਾਂ, ਡੀਪੂ ਤੇ ਕਣਕ ਜਾਂਦੀ ਹੈ, ਉਹ ਕਣਕ ਇਹਨਾਂ ਨੇ ਬਾਹਰ ਦੀ ਬਾਹਰ ਖਰੀਦ ਕੇ ਡੀਪੂਆਂ ਤੋਂ ਆਪਣੀ ਉਰੇ ਪੂਰੀ ਚੱਕੀ ਤੇ ਪੂਰੀ ਰੇਟ ਤੇ ਵੇਚਦੇ ਸੀ।
ਜੀ
ਇਹਨਾਂ ਦੇ ਉੱਤੇ ਰੇਡ ਹੋਈ ਹੈ, ਐਸਐਸਪੀ ਤੱਕ ਦੀ ਰੇਡ ਹੋਈ ਹੈ ਤੇ ਇਹਨਾਂ ਦੇ ਫਾਦਰ ਨੂੰ ਚੱਕ ਕੇ ਲੈ ਕੇ ਗਏ ਨੇ, ਦਸ ਦਿਨ ਅੰਦਰ ਰਹੇ ਨੇ।
ਹੂੰ
ਪਹਿਲਾਂ ਵੀ ਇਹ ਕੋਈ ਨਵਾਂ ਕੋਈ ਨਵਾਂ ਤੁਸੀਂ ਕਹਿੰਦੇ ਵਿਸ਼ਵਾਸ ਹੈ, ਮੈਂ ਕਹਿੰਦਾ ਕੋਈ ਨਵਾਂ ਰਿਕਾਰਡ ਥੋੜੀ ਇਹਨਾਂ ਦਾ ਜਿਹੜਾ ਇਹਨਾਂ ਨਾਲ ਆਇਆ ਹੋਇਆ।
ਸੀੜਾ ਸਾਹਿਬ, ਇੱਕ ਹੋਰ ਇਹਨਾਂ ਪਰ ਸੀੜਾ ਸਾਹਿਬ ਇੱਕ ਹੋਰ ਗੱਲ ਪਿੱਛੇ ਜੇ ਸਾਹਮਣੇ ਆਈ ਸੀ, ਕੋਵਿਡ ਦੌਰਾਨ ਕਹਿੰਦੇ ਜੇ ਕੋਈ ਦੁੱਧ ਦੇ ਇਹਨਾਂ ਤੋਂ ਲੈਣ ਜਾਂਦਾ ਸੀ, ਨਾਲੇ ਕਹਿੰਦੇ ਸੀ ਦੋ ਤਿੰਨ ਹਜ਼ਾਰ ਦਾ ਸਾਤੋਂ ਸਮਾਨ ਹੋਰ ਖਰੀਦੋ। ਉਸ ਸਮੇਂ ਦੇ ਵਿੱਚ ਵੀ ਇਹ ਚਰਚਾ ਹੋਈ ਸੀ
ਸਰ ਜੀ ਇਹਨਾਂ ਨੂੰ ਪੁਲਿਸ ਦੀ ਪ੍ਰੋਟੈਕਸ਼ਨ ਹੈ, ਇਹਨਾਂ ਨੂੰ ਪੋਲੀਟੀਕਲ ਪ੍ਰੋਟੈਕਸ਼ਨ ਹੈ।
ਜੀ।
ਮੈਂ ਸ਼ਰੇਆਮ ਕਹਿੰਦਾ ਤੁਹਾਡੇ ਚੈਨਲ ਦੇ ਉੱਤੇ, ਇਹਨਾਂ ਨੂੰ ਪੋਲੀਟੀਕਲ ਵੀ ਪ੍ਰੋਟੈਕਸ਼ਨ ਹੈ ਜੀ, ਇਹਨਾਂ ਨੂੰ ਪੁਲਿਸ ਦੀ ਵੀ ਪ੍ਰੋਟੈਕਸ਼ਨ ਹੈ।
ਹੂੰ
ਅੱਜ ਤੱਕ ਤੁਸੀਂ ਇਹ ਦੱਸੋ, ਉਸ ਬੱਚੀ ਨੂੰ ਹਸਪਤਾਲ ਦੇ ਵਿੱਚ ਲੜਦੇ ਨੂੰ ਹੁਣ ਅੜਤਾਲੀ ਘੰਟੇ ਹੋ ਗਏ ਆ, ਇੱਕ ਵੀ ਐਕਸ਼ਨ ਇਹਨਾਂ ਤੇ ਲਿਆ ਹੋਵੇ?
ਹੂੰ
ਦੁਕਾਨ ਖੋਲ ਕੇ ਬੈਠੇ ਹੈ ਜੀ। ਇਹ ਪੰਜਾਬ ਹੈ, ਕੀ ਆਪਾਂ, ਮੈਂ ਕਹਿੰਦਾ ਪੰਜਾਬੀ ਹੈ, ਸਭ ਤੋਂ ਪਹਿਲਾਂ ਆਵਾਜ਼ ਉਠਾਉਂਦਾ ਜੀ ਜ਼ੁਲਮ ਦੇ ਅਗੇਂਸਟ। ਜੇ ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ ਆਪਣੇ ਵਾਸਤੇ।
ਜੀ
ਮੈਨੂੰ ਅੱਜ ਸਰ ਜੀ, ਮੈਨੂੰ ਅੱਜ ਮੈਂ ਉਹਦੀ ਦੁਕਾਨ ਦੇ ਬਾਹਰ ਗਿਆ, ਮੈਂ ਉਹਦੇ ਪਹਿਲਾਂ ਹੱਥ ਜੋੜਿਆ, ਦੁਕਾਨ ਬੰਦ ਕਰ ਦੇ, ਉਹ ਹੱਸਣ ਲੱਗ ਗਿਆ।
ਸੀੜਾ ਸਾਹਿਬ ਜੀ ਹੂੰ
ਅਸੀਂ ਦੋ ਸੌ ਬੰਦਾ ਉਹਦੀ ਦੁਕਾਨ ਦੇ ਬਾਹਰ ਬੈਠੇ ਆ, ਮੈਨੂੰ ਪਤਾ ਮੈਂ ਭੀੜ ਨੂੰ ਕਿਵੇਂ ਕੰਟਰੋਲ ਕੀਤਾ ਵੀ ਇਹਨੂੰ ਕੁਝ ਨੁਕਸਾਨ ਨਹੀਂ ਕਰਨਾ।
ਹੂੰ
ਪਰ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਸ਼ਰਮ ਆਈ ਹੈ ਜੀ ਵੀ ਇੱਕ ਇਹੋ ਜਿਹੇ ਇਨਸਾਨ ਦੀ ਦੁਕਾਨ ਦੇ ਬਾਹਰ ਚੌਂਕੜੀ ਮਾਰ ਕੇ ਮੈਂ ਸੜਕ ਦੇ ਉੱਤੇ ਬੈਠਾ, ਇੰਨਾ ਲਾਚਾਰ ਮਹਿਸੂਸ ਕੀਤਾ, ਇੰਨਾ ਲਾਚਾਰ ਮਹਿਸੂਸ ਕੀਤਾ ਵੀ ਮੈਂ ਅੱਜ ਤੱਕ ਇਸ ਪੋਲੀਟੀਕਲ ਕੈਰੀਅਰ 'ਚ ਕਦੇ ਵੀ ਇੰਨਾ ਲਾਚਾਰ ਮਹਿਸੂਸ ਨਹੀਂ ਕੀਤਾ ਆਪਣੇ ਆਪ ਤੇ।
ਓਹੋ,
ਆਪਣੇ ਆਪ ਤੇ ਸ਼ਰਮ ਆਈ ਜੀ ਵੀ ਇਹੋ ਜਿਹੇ ਕ੍ਰਿਮੀਨਲ ਬੰਦੇ, ਐਸੇ ਘਟੀਆ ਬੰਦਿਆਂ ਦੀ ਦੁਕਾਨ ਦੇ ਮੂਹਰੇ ਮੇਰੇ ਵਰਗਾ ਇੱਕ ਸਰਦਾਰ ਬੰਦਾ ਤੇ ਸੜਕ ਦੇ ਉੱਤੇ ਧਰਨਾ ਲਾ ਕੇ ਇੱਕ ਘੰਟਾ ਬੈਠਾ ਰਿਹਾ।
ਬੜੀ
ਇਹ ਇਹ ਸਿਸਟਮ ਦੀ ਆਪਣੀ ਉਹ ਹੈ ਜੀ ਨਾਕਾਮਯਾਬੀ, ਇਹ ਆਪਣੇ ਲੋਕਾਂ ਦੀ ਵੀ ਨਾਕਾਮਯਾਬੀ ਹੈ।
ਮੈਂ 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 ਉਹੀ ਗੱਲ ਕਰਨ ਲੱਗਿਆ ਸੀੜਾ ਸਾਹਿਬ, ਕੋਈ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਆਇਆ ਜਿਹਨੇ ਕੱਲ ਇਹਨਾਂ ਤੇ ਰੇਡ ਵੀ ਕੀਤੀ ਹੈ, ਉਸੇ ਟਾਈਮ ਇਹਨਾਂ ਦੀ ਦੁਕਾਨ ਨੂੰ ਸੀਲ ਨਹੀਂ ਕੀਤਾ, ਬੰਦ ਨਹੀਂ ਕੀਤਾ ਵੀ ਤੁਸੀਂ ਜਿੰਨਾ ਚਿਰ ਇਨਕੁਆਇਰੀ ਚੱਲਦੀ ਹੈ ਭਾਈ ਤੁਸੀਂ ਇਹ ਖੋਲ ਨਹੀਂ ਸਕਦੇ, ਜਦੋਂ ਕਿ ਸਾਬਤ ਹੋ ਗਿਆ ਅੱਸੀ ਪਰਸੈਂਟ ਨੱਬੇ ਪਰਸੈਂਟ ਚੀਜ਼ਾਂ ਐਕਸਪਾਇਰੀ ਵੇਚ ਰਹੇ ਨੇ।
ਸਰ ਜੀ ਤੁਸੀਂ ਸੀਲ ਕਹਿ ਰਹੇ ਹੋ, ਦੁਕਾਨ ਅੱਜ ਐਤਵਾਰ ਨੂੰ ਖੁੱਲੀ ਸੀ ਤੇ ਉੱਥੇ ਅੱਠ ਦਸ ਪੁਲਿਸ ਵਾਲੇ ਆਏ, ਮੈਨੂੰ ਬੁਲਾ ਰਹੇ ਸੀ, ਕਹਿੰਦੇ ਉਰੇ ਆਇਓ ਬਾਹਰ ਧਰ ਧਰਨੇ ਤੋਂ।
ਹੂੰ
ਮੈਂ ਕਿਹਾ ਤੂੰ ਉਰੇ ਆ ਜਾ, ਮੈਂ ਮੈਨੂੰ ਬੁਲਾ ਰਿਹਾ ਤੂੰ ਹਨਾ। ਤਾਂ ਇਹ ਹਾਲਾਤ ਨੇ ਜੀ। ਮਤਲਬ ਮੈਂ ਸਹੀ ਗੱਲ ਦੱਸਾਂ, ਪੁਲਿਸ ਰਾਜ ਹੈ ਜੀ, ਟੋਟਲੀ ਟੋਟਲੀ ਪੋਲੀਟੀਕਲ ਜਿਹੜਾ ਸਿਸਟਮ ਹੈ ਉਹ ਕੋਲੈਪਸ ਕਰ ਗਿਆ, ਠੀਕ ਹੈ। ਤੇ ਜਿਹੜੇ ਪੋਲੀਟੀਕਲ ਬੰਦੇ ਆ ਉਹ ਵੀ ਆਪਾਂ ਨੂੰ ਪਤਾ ਹੀ ਹੈ ਵੀ ਕੀ ਹਾਲਾਤ ਨੇ ਅੱਜ ਦੇ ਟਾਈਮ ਦੇ ਪੰਜਾਬ ਦੇ ਵਿੱਚ। ਪੰਜਾਬ ਦਾ ਤਾਂ ਰੱਬ ਹੀ ਰਾਖਾ ਜੀ, ਹਰ ਬੰਦੇ ਦੀ ਜ਼ਿੰਮੇਵਾਰੀ ਹੈ ਆਪਦੇ ਆਪ ਦੀ ਆਪ ਰੱਖਿਆ ਕਰੇ, ਆਪਦੇ ਆਪਦੇ ਅਧਿਕਾਰਾਂ ਦਾ ਜਿਹੜਾ ਹੈਗਾ ਉਹਨੂੰ ਬਚਾਵੇ, ਪਰ ਐਡਮਿਨਿਸਟ੍ਰੇਸ਼ਨ ਤੋਂ ਜਾਂ police ਤੋਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਆਸ ਰੱਖਣੀ ਚਾਹੀਦੀ ਹੈ ਜੀ।
ਸੀੜਾ ਸਾਹਿਬ, ਪਿਛਲੀ ਵਾਰੀ ਅਸੀਂ ਇੱਕ ਹੈਲਥ ਤੇ ਹੀ ਵੀਡੀਓ ਬਣਾਈ ਸੀ, ਸਰੋਂ ਦਾ ਤੇਲ ਕੋਈ ਨਕਲੀ ਬਣਾਉਂਦਾ ਸੀ। ਉਹਦੇ ਵਿੱਚ ਜਦੋਂ ਅਸੀਂ ਜਾ ਕੇ ਗੱਲਬਾਤ ਕਰਨੀ ਚਾਹੀ, ਉਹ ਕਹਿੰਦੇ ਅਸੀਂ ਡਿਪਾਰਟਮੈਂਟ ਨੂੰ ਪੈਸੇ ਇਕੱਠੇ ਕਰਕੇ ਦਿੰਨੇ ਆ, ਸਾਰਾ ਕੁਝ ਉਹ ਸ਼ਰੇਆਮ ਕੈਮਰੇ ਅੱਗੇ ਬੋਲੀ ਜਾਂਦੇ ਆ, ਤਾਂ ਫਿਰ ਆਪਾਂ ਕੀ ਤੋਂ ਆਸ ਰੱਖੀਏ ਜੀ?
ਸਰ, ਮੈਂ ਤੁਹਾਨੂੰ ਇੱਕ ਕਹਾਣੀ ਥੋੜੀ ਛੋਟੀ ਹੀ ਹੈ, ਦੋ ਮਿੰਟ ਲਈ ਤੁਹਾਡਾ ਲਊਂਗਾ, ਸੁਣਾਉਂਗਾ।
ਜੀ।
ਮੇਰੇ ਇੱਕ ਦੋਸਤ ਨੇ ਮੀਡੀਆ ਵਾਲੇ ਬਹੁਤ ਚੰਗੇ, ਮੈਂ ਉਹਨਾਂ ਨੂੰ ਇੱਕ ਵਾਰ ਫੋਨ ਕੀਤਾ, ਮੈਂ ਕਿਹਾ ਸਰ ਤੁਸੀਂ ਬੜੇ ਦਿਨ ਹੋ ਗਏ ਦਿਖੇ ਨਹੀਂ।
ਹੂੰ
ਉਹ ਕਹਿੰਦੇ ਮੈਂ ਦੀਵਾਲੀ ਦੇ ਟਾਈਮ ਬਿਜ਼ੀ ਹੁੰਨਾ ਮਹੀਨਾ ਡੇਢ ਮਹੀਨਾ। ਮੈਂ ਕਿਹਾ ਜੀ ਦੀਵਾਲੀ ਦੇ ਟਾਈਮ ਤਾਂ ਤੁਸੀਂ ਚਲੋ ਮੀਡੀਆ ਵਾਲੇ ਹੈਗੇ ਆ ਲੋਕ, ਮੈਂ ਨਾ ਗਿਫਟ ਗੁਫਟ ਦੇ ਕੇ ਜਾਂਦੇ ਆ।
ਹੂੰ
ਕਹਿੰਦੇ ਨਹੀਂ ਨਹੀਂ ਗਿਫਟ ਨਹੀਂ ਦਿੰਦੇ, ਕਹਿੰਦੇ ਅਸੀਂ ਇੱਕ ਜਿਹੜੇ ਹੈਲਥ ਦਾ ਡਾਕਟਰ ਹੈ ਉਹਨੂੰ ਨਾਲ ਲੈ ਜਾਂਦੇ ਆ, ਸਵੇਰੇ ਉਹਨੂੰ ਚੱਕਦੇ ਆ ਘਰੋਂ ਚਾਰ ਵਜੇ, ਇੱਥੇ ਮੇਨ ਹਾਈਵੇ ਦੇ ਉੱਤੇ ਐਨ ਐਚ ਤੇ ਚਲੇ ਜਾਂਦੇ ਆ, ਜਿਹੜੇ ਟੈਂਕਰ ਦੁੱਧ ਦੇ ਇੱਧਰ ਨੂੰ ਜਾਂਦੇ ਆ ਚੰਡੀਗੜ੍ਹ ਕਨੀ ਜਾਂ ਹੋਰ, ਉਹਨੂੰ ਖੜਾ ਲੈਂਦੇ ਆ।
ਹਾਂ ਹੂੰ
ਉਹਦੇ 'ਚ ਉਹ ਇੰਸਪੈਕਟਰ ਇੱਕ ਮੀਟਰ ਜਿਹਾ ਪਾਉਂਦਾ, ਉਹ ਕਹਿੰਦਾ ਦੁੱਧ ਦਾ ਨਕਲੀ ਇਹਨੂੰ ਪਾਸੇ ਤੇ ਲਾਓ, ਨਕਲੀ ਵੀ ਹੋਵੇ ਤਾਂ ਵੀ ਤੀਹ ਹਜ਼ਾਰ ਰੁਪਈਆ ਇੱਕ ਟੈਂਕਰ ਦਾ ਲੈ ਕੇ ਉਹਨੂੰ ਛੱਡ ਦਿੰਦੇ ਆ, ਤੇ ਜੇ ਉਹ ਖੜਾ ਰਵੇ ਸਾਰਾ ਦਿਨ ਤਾਂ ਦੁੱਧ ਵੈਸੇ ਹੀ ਖਰਾਬ ਹੋ ਜਾਂਦਾ, ਜਾਂ ਚੰਗ ਜਾਂ ਅਸਲੀ ਵੀ ਹੋਵੇ, ਠੀਕ ਹੈ।
ਹੂੰ ਵਾਹ ਜੀ ਵਾਹ।
ਤਾਂ ਇਹ ਇਹ ਹਾਲਾਤ ਹੈ। ਉਹ ਕਹਿੰਦਾ ਜੀ ਅਸੀਂ ਦੀਵਾਲੀ ਦੇ ਬਿਜ਼ੀ ਹੁੰਦੇ ਆ ਬਾਈ, ਦੀਵਾਲੀ ਤੋਂ ਬਾਅਦ ਗੱਲ ਕਰਾਂਗੇ। ਤੁਸੀਂ ਕੀ ਸੋਚਦੇ ਹੋ ਜੀ, ਇਹ ਸਾਡਾ ਪੰਜਾਬ ਹੈ ਜੀ। ਤੁਸੀਂ ਮੈਂ ਮੈਂ ਕਹਿੰਦਾ ਮਤਲਬ ਤੁਸੀਂ ਸਾਨੂੰ ਅੱਜ ਪਹਿਲੀ ਵਾਰੀ ਮੈਂ ਦੁਬਾਰਾ ਰਿਪੀਟ ਕਰੂੰਗਾ ਵੀ ਉਸ ਦੁਕਾਨਦਾਰ ਦੇ ਸਾਹਮਣੇ ਬੈਠ ਕੇ ਨਾ ਉਹਦੇ ਸੜਕ ਦੇ ਉੱਤੇ ਦੁਕਾਨ ਤੇ ਇੱਕ ਘੰਟਾ ਉਹ ਅੰਦਰ ਹੱਸ ਰਿਹਾ ਸੀ ਤੇ ਮੈਨੂੰ ਸ਼ਰਮ ਆ ਰਹੀ ਸੀ।
ਤੇ ਹੂੰ ਕਮਾਲ ਦੀ ਗੱਲ ਹੈ ਸੀੜਾ ਸਾਹਿਬ।
ਉਸ ਤੋਂ ਬਾਅਦ ਕੀ
ਇਹ ਕਈ ਪੋਸਟਾਂ ਕੱਲ੍ਹ ਦੀਆਂ ਪਈਆਂ ਹੋਈਆਂ ਨੇ ਮੀਡੀਆ ਤੇ ਵੀ, ਵੀ ਕੋਈ ਮੀਡੀਆ ਚੱਜ ਨਾਲ ਇਹਨੂੰ ਕਵਰ ਨਹੀਂ ਕਰ ਰਹੀ, ਐਸੀ ਕੋਈ ਗੱਲ ਵੀ ਲੱਗਦੀ ਹੈ ਤੁਹਾਨੂੰ?
ਕੱਲ ਕਾਫੀ ਕੈਮਰੇ ਉੱਥੇ ਆਏ ਸੀਗੇ ਜੀ, ਉਹਦੇ ਚ ਅੱਜ ਵੀ ਮੈਂ ਜਦੋਂ ਘਰੋਂ ਚੱਲਿਆ, ਮੈਂ ਪਹਿਲਾਂ ਇਨਫੋਰਮ ਨਹੀਂ ਕੀਤਾ ਮੀਡੀਆ ਵਾਲਿਆਂ ਨੂੰ ਵੀ ਉਹ ਕੁਝ ਮੈਨੇਜ ਕਰ ਲੈਣਗੇ।
ਜੀ ਜੀ।
ਮੈਂ ਮੌਕੇ ਤੇ ਇਨਫੋਰਮ ਕੀਤਾ, ਉਰੇ ਪਹੁੰਚੋ, ਤਾਂ ਮੈਨੂੰ ਇੱਕ ਮੀਡੀਆ ਵਾਲੇ ਦਾ ਵੀ ਫੋਨ ਆਇਆ ਵੀ ਉਹ ਤਾਂ ਯਾਰ ਰਿਸ਼ਤੇਦਾਰ ਹੈ ਪਤਾ ਨਹੀਂ ਕਿਹੜੇ ਮੀਡੀਆ ਵਾਲੇ ਦਾ, ਉੱਥੇ ਨਾ ਜਾਓ, ਹੈ ਨਾ।
ਹੂੰ ਹੂੰ
ਫਿਰ ਇੱਕ ਦਾ ਆਇਆ, ਕਹਿੰਦਾ ਕੀ ਤੁਸੀਂ ਉਹ ਦੁਕਾਨਦਾਰ ਦੀ ਹੈਲਪ ਵਾਸਤੇ ਜਾ ਰਹੇ ਹੋ ਸਰ, ਉਹਦੀ ਉਹਦੀ ਮਦਦ ਕਰੋਗੇ ਜਾ ਕੇ? ਮੈਂ ਕਿਹਾ ਯਾਰ ਮੈਂ ਇਨਸਾਨੀਅਤ ਦੀ ਮਦਦ ਵਾਸਤੇ ਨਿਕਲਿਆ ਘਰੋਂ ਤੇ ਐਡੀ ਵੱਡੀ ਜੌਬ ਛੱਡੀ ਹੈ, ਪੋਲੀਟੀਸ਼ੀਅਨ ਬਣਿਆ, ਇਸ ਫੀਲਡ 'ਚ ਆਇਆ ਤੇ ਇੱਕ ਇਨਸਾਨੀਅਤ ਪਿੱਛੇ ਆਇਆ ਯਾਰ, ਮੈਂ ਉਹਦੀ ਮਦਦ ਕਰੂੰਗਾ ਜਿਹਨੇ ਮਤਲਬ ਐਸਾ ਕੁਝ ਕੀਤਾ।
ਹੂੰ
ਲੋਕ ਇਹ ਐਕਸਪੈਕਟ ਕਰਦੇ ਆ ਵੀ ਹੋ ਸਕਦਾ ਇਹਨੂੰ ਵੀ ਥੋੜੇ ਮੋਟੇ ਪੈਸੇ ਦੇ ਦਿੱਤੇ ਹੋਣ।
ਜੀ। ਕਿਉਂ
ਤਾਂ ਇਹ ਇਹ ਹਾਲਾਤ ਹੈ ਜੀ ਆਪਣੇ, ਇਹ ਹਾਲਾਤ ਹੈ ਪੰਜਾਬ ਦੇ।
ਸੀੜਾ ਸਾਹਿਬ, ਕੱਲ੍ਹ ਦੀ ਪੋਸਟਾਂ ਕਈ ਪਈਆਂ ਹੋਈਆਂ ਨੇ, ਇਹ ਇਸ ਕਰਕੇ ਮੈਂ ਤੁਹਾਨੂੰ ਸਵਾਲ ਕੀਤਾ। ਪਰ ਅਸੀਂ ਜਦੋਂ ਸਾਨੂੰ ਇਹ ਕੱਲ੍ਹ ਖਬਰ ਮਿਲੀ, ਅਸੀਂ ਕੱਲ੍ਹ ਵੀ ਟੈਲੀਕਾਸਟ ਕੀਤੀ ਹੈ, ਅੱਜ ਵੀ ਅਸੀਂ ਉੱਥੇ ਹੀ ਆਉਣ ਲੱਗੇ ਸੀ, ਕਿਸੇ ਨੇ ਦੱਸਿਆ ਵੀ ਸੀੜਾ ਸਾਹਿਬ ਬੈਠੇ ਨੇ, ਪਰ ਵਧੀਆ ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋ ਗਈ। ਹੁਣ ਅੱਗੇ ਕੀ ਤੁਹਾਨੂੰ ਆਸ਼ਵਾਸਨ ਮਿਲਿਆ ਵੀ ਕੀ ਕਰਨਾ ਜੀ ਹੁਣ ਇਹਨਾਂ ਤੇ?
ਸਰ ਕੋਈ ਆਸ਼ਵਾਸਨ ਨਹੀਂ ਮਿਲਿਆ। ਮੈਂ ਡਿਪਟੀ ਕਮਿਸ਼ਨਰ ਨੂੰ ਕਾਲ ਕੀਤੀ, ਕੋਈ ਜਵਾਬ ਨਹੀਂ ਆਇਆ। ਫਿਰ ਉਹਨਾਂ ਨੇ ਪੀਐਸਓ ਨੂੰ ਕਾਲ ਕੀਤੀ, ਕਹਿੰਦਾ ਅੱਜ ਮੈਨੂੰ ਛੁੱਟੀ ਹੈ, ਤੁਸੀਂ ਕੱਲ੍ਹ ਨੂੰ ਆਇਓ।
ਅੱਛਾ।
ਉੱਥੇ ਹਾਲਾਤ ਇਹ ਵਿਗੜੇ ਪਏ ਸੀ, ਮੈਂ ਭੀੜ ਨੂੰ ਕੰਟਰੋਲ ਕਰਨਾ ਮੇਰੇ ਵਾਸਤੇ ਔਖਾ ਹੋਇਆ ਪਿਆ ਸੀ। ਤਾਂ ਅੱਜ ਪੰਜ ਵਜੇ ਸਮਾਜ ਦੀ ਦੁਬਾਰਾ ਮੀਟਿੰਗ ਹੈ ਜ਼ਿਮੀਂਦਾਰ ਸਮਾਜ ਦੀ, ਉੱਥੇ ਘੱਟੋ ਘੱਟ ਪੰਜ ਛੇ ਹਜ਼ਾਰ ਬੰਦਾ ਇਕੱਠਾ ਹੋਊਗਾ ਜੀ।
ਹੂੰ
ਤੇ ਉਸ ਤੋਂ ਬਾਅਦ ਪਰਮਾਨੈਂਟ ਧਰਨਾ ਟੈਂਟ ਲਾ ਕੇ ਇਹਦੀ ਦੁਕਾਨ ਮੂਹਰੇ ਦਿੱਤਾ ਜਾਊਗਾ।
ਓ
ਜਿੰਨੀ ਦੇਰ ਇਹ ਦੁਕਾਨ ਸੀਲ ਨਹੀਂ ਹੁੰਦੀ, ਇਸ ਕੇਸ ਦਾ ਡਿਸਾਈਡਡ ਇੱਕ ਪਾਸਾ ਨਹੀਂ ਹੁੰਦਾ, ਉਹ ਸਮਾਜ ਸਾਰਾ ਆਪਣੇ ਨਾਲ ਹੈ ਜੀ, ਮੇਰੇ ਨਾਲ ਹੈਗਾ, ਤੁਹਾਡੇ ਨਾਲ ਹੈ। ਉਹ ਇਨਸਾਨ ਬਹੁਤ ਚੰਗੇ ਹੈ ਜੀ, ਪਿੱਛੋਂ ਉਹ ਰਾਜਸਥਾਨ ਦੇ ਹੈਗੇ ਆ, ਜੁੱਤੀਆਂ ਬਣਾਉਣ, ਉਹ ਘੋੜਿਆਂ ਦੀਆਂ ਕਾਠੀਆਂ ਬਣਾਉਂਦੇ ਸੀਗੇ ਜੀ ਕਿਸੇ ਟਾਈਮ,
ਵਾਹ।
ਜੀ
ਉਸ ਟਾਈਮ ਦੇ ਉੱਤੇ ਮਹਾਰਾਜ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਉਹਨਾਂ ਨੂੰ ਇਧਰਲੇ ਪਾਸੇ ਪਨਾਹ ਦਿੱਤੀ ਸੀ ਪੰਜਾਬ ਕਿ ਸਾਡੇ ਵਾਸਤੇ ਘੋੜਿਆਂ ਦੀਆਂ ਕਾਠੀਆਂ ਬਣਾਓ।
ਵਾਹ ਜੀ।
ਅੱਜ ਉਹ ਜੁੱਤੀਆਂ ਬਣਾਉਂਦੇ ਆ, ਅੱਜ ਉਹ ਅੱਜ ਵੀ ਮਹਿਮਾਨ ਨੇ, ਜੇ ਤਿੰਨ ਸੌ ਸਾਲ ਪਹਿਲਾਂ ਆਪਣੇ ਮਹਿਮਾਨ ਸੀ, ਅੱਜ ਵੀ ਮਹਿਮਾਨ ਨੇ। ਉਹਨਾਂ ਨਾਲ ਖੜੇ ਆ ਜੀ, ਰੱਜ ਕੇ ਖੜੇ ਆ। ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਸੀੜਾ ਸਾਹਿਬ, ਸਮਾਜ ਸੇਵਾ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਪਰ ਅੱਜ ਹਾਲਾਤ ਇਹ ਨੇ, ਬਹੁਤ ਸਾਰੇ ਮੈਡੀਕਲ ਸਟੋਰ ਐਸੇ ਨੇ ਜਿੱਥੇ ਨਸ਼ਾ ਵਿਕਦਾ, ਬਹੁਤ ਹੀ ਐਸੀਆਂ ਚੀਜ਼ਾਂ ਨੇ। ਜਦੋਂ ਅਸੀਂ ਡਿਪਾਰਟਮੈਂਟ ਨੂੰ ਦੱਸਦੇ ਹਾਂ ਵੀ ਅਸੀਂ ਸਟਿੰਗ ਆਪਰੇਸ਼ਨ ਵੀ ਕਰਕੇ ਦੇ ਦਿੰਦੇ ਹਾਂ, ਸਭ ਕੁਝ ਕਰਦੇ ਨੇ, ਪਰ ਡਿਪਾਰਟਮੈਂਟ ਹੱਥ ਖੜੇ ਕਰਦਾ। ਕੀ ਗੱਲ, ਇਹਨਾਂ ਨੂੰ ਕੋਈ ਰਾਜਨੀਤਿਕ ਦਬਾਅ ਹੈ ਜਾਂ ਕੀ ਕੀ ਹੋ ਗਿਆ ਹੈ, ਕਿਉਂ ਨਹੀਂ ਐਕਸ਼ਨ ਲੈਂਦੇ?
ਸਰ, ਆਪਾਂ ਤਾਂ ਇੱਕ ਛੋਟੇ ਜਿਹੇ ਬੰਦੇ ਆ। ਇਹਨਾਂ ਦੇ ਮੌਜੂਦਾ ਐਮਐਲਏ ਉਹ ਜਿਹੜੇ ਆਪਣਾ ਐਕਸ ਡੀ ਆਈ ਜੀ ਸੀਗੇ ਹੈ ਨਾ, ਕੀ ਨਾਮ ਸੀ ਉਹਨਾਂ ਦਾ, ਉਹ ਅੱਲਾ ਨੇ ਕੱਲ ਆਪ ਹੀ ਕਹਿਤਾ ਹੈ ਕਿ ਸਾਡੇ ਉੱਥੇ ਸਮਾਨ ਵਿਕਦਾ ਹੈ ਤੇ ਜਿਹੜਾ ਵਿਕਦਾ ਹੈ ਇੱਕ ਐਸਪੀ ਇੱਕ ਡੀਐਸਪੀ, ਉਹ ਦੋਨੇ ਰਾਘਵ ਚੱਢਾ ਦੇ ਬਹੁਤ ਨੇੜੇ ਨੇ ਤੇ ਉਹ ਵੇਚ ਰਹੇ ਨੇ, ਮੇਰੇ ਕਹੇ ਤੋਂ ਉਹਨਾਂ ਦੀ ਟ੍ਰਾਂਸਫਰ ਨਹੀਂ ਹੋ ਰਹੀ ਕਹਿੰਦੇ, ਹੈ ਨਾ।
ਹੂੰ
ਉਹ ਕਿਹੜੀ ਕੀ ਹੈ, ਮੈਂ ਨਾਮ ਭੁੱਲ ਗਿਆ ਸਰ ਉਹਨਾਂ ਦਾ, ਤੁਹਾਨੂੰ ਯਾਦ ਹੋਊਗਾ, ਜਿਹੜੀ ਆਮ ਆਦਮੀ ਵਿਜੇ ਪ੍ਰਤਾਪ, ਹਾਂ, ਕਰਨਾ ਦੇ ਵਿਜੇ, ਉਹਨਾਂ ਨੇ ਆਪ ਕਿਹਾ ਕਿ ਇੱਥੇ ਸਾਰਾ ਕੁਝ ਵਿਕਦਾ, ਮੈਨੂੰ ਪਤਾ ਹੈ।
ਕੰਵਰ ਵਿਜੇ ਪ੍ਰਤਾਪ ਜੀ ਏਦਾਂ ਦਾ। ਹਾਂ,
ਤਾਂ ਉਹ ਇਸ ਤੋਂ ਵੱਡਾ ਹੁਣ ਮੈਂ ਹੋਰ ਕੀ ਪ੍ਰੂਫ ਦੇਵਾਂ ਜੀ? ਮੈਂ ਤਾਂ ਇੱਕ ਆਮ ਇਨਸਾਨ ਹਾਂ, ਇਹ ਖਾਸ ਨੇ।
ਨਹੀਂ ਪਰ ਉਹ ਤਾਂ ਉਹਨਾਂ ਦੇ ਨੁਮਾਇੰਦੇ ਚੁਣੇ ਹੋਏ ਨੇ, ਜਦੋਂ ਉਹ ਉਂਗਲਾਂ ਚੱਕ ਰਹੇ ਨੇ ਜੀ, ਫਿਰ ਆਪਾਂ ਹੁਣ ਪੰਜਾਬ ਜਾਊਗਾ ਕਿੱਥੇ ਸੀੜਾ ਸਾਹਿਬ? ਅਸੀਂ ਲੋਕ ਕਿਹਨੂੰ ਦਰਦ ਸੁਣਾਈਏ, ਲੋਕ ਕਿੱਥੇ ਪੁਕਾਰ ਸੁਣਾਉਣਗੇ? ਕੀ ਸੀਐਮ ਸਾਹਿਬ ਤੱਕ ਇਹ ਗੱਲ ਕੀ ਕੁਝ ਕਹਿਣਾ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਐਗਜ਼ੈਕਟਿਵ ਮੈਂਬਰ ਸੀ ਜੀ ਪੰਜਾਬ ਸਟੇਟ ਬੀਜੇਪੀ ਦਾ, ਪੰਜਾਬ ਦਾ। ਮੈਂ ਉੱਥੋਂ ਰਿਜ਼ਾਈਨ ਕਰਕੇ ਇਹਨਾਂ ਕਾਰਨਾਂ ਕਰਕੇ ਹੀ ਇੱਕ ਖੇਤਰੀ ਪਾਰਟੀ ਜਿਹੜੀ ਆਪਣੀ ਹੈ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜੀ। ਉਹ ਮੈਂ ਸਾਰੇ ਕਹਿੰਦੇ ਉਲਟੀ ਗੰਗਾ ਤੂੰ ਵਹਾਉਣਾ, ਮੈਂ ਕਿਹਾ ਜੀ ਮੈਨੂੰ ਤਾਂ ਮੈਂ ਮੇਰਾ ਟਾਰਗੇਟ ਹੀ ਕੁਝ ਹੋਰ ਨੇ, ਮੇਰਾ ਟਾਰਗੇਟ ਕੋਈ ਪਾਵਰ ਹਾਸਲ ਨਹੀਂ ਕਰਨਾ, ਮੈਂ ਪੰਜਾਬ ਨੂੰ ਇੱਕ ਪਿਆਰ ਕਰਦਾ ਤੇ ਮੈਨੂੰ ਅੱਜ ਲੱਗਦਾ ਅੱਜ ਦੇ ਟਾਈਮ ਤੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦਾ ਟਾਈਮ ਹੈ ਜੀ।
ਜੀ।
ਮੇਰੀ ਤਾਂ ਇਹ ਅਪੀਲ ਹੈ ਜੀ ਵੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਸਾਰੇ ਮਿਲ ਕੇ, ਤਾਂ ਜੋ ਪੰਜਾਬ ਦੇ ਕੁਝ ਆਪਾਂ ਹੱਕਾਂ ਦੀ ਰਾਖੀ ਕਰ ਸਕੀਏ।
ਕੁਝ ਲੋਕ ਤੁਹਾਡੇ ਤੇ ਵੀ ਉਂਗਲਾਂ ਚੱਕਣਗੇ ਵੀ ਪਾਰਟੀ ਅਕਾਲੀ ਦਲ ਜੁਆਇਨ ਕੀਤੀ ਹੈ, ਸ਼ਾਇਦ ਰਾਜਨੀਤੀ ਕਰਨ ਆ ਗਏ।
ਨਹੀਂ ਸਰ, ਮੈਂ ਮੇਰਾ ਤਾਂ ਕੰਮ ਹੀ ਇਹ ਹੈ ਜੀ, ਮੈਂ ਕਿਹੜਾ ਪਹਿਲੀ ਵਾਰ ਗਿਆ, ਮੇਰੇ ਤਾਂ ਬੈਚ ਵੀ ਨਹੀਂ ਸੀ ਕੋਈ ਅਕਾਲੀ ਦਲ ਦਾ, ਝੰਡੇ ਮੇਰੀ ਕਾਰ 'ਚ ਪਏ ਸੀ, ਮੈਂ ਬਾਹਰ ਨਹੀਂ ਕੱਢਿਆ।
ਜੀ ਜੀ
ਮੈਂ ਪਾਰਟੀ ਵੱਲੋਂ ਨਹੀਂ ਗਿਆ ਸੀ ਕਿ ਇਨਸਾਨ ਵੱਲੋਂ ਗਿਆ ਸੀ ਜੀ, ਠੀਕ ਹੈ।
ਜੀ
ਤੇ ਅੱਗੇ ਤੋਂ ਵੀ ਜਾਂਦੇ ਰਹਾਂਗੇ ਜੀ। ਮੈਂ ਤਾਂ ਇਹ ਕੰਮ ਕਰਦਿਆਂ ਨੂੰ ਮੈਨੂੰ ਇਹ ਹੋ ਗਿਆ ਕਿ ਘੱਟੋ ਘੱਟ ਵੀ ਪੰਜ ਛੇ ਸਾਲ ਦੀ, ਮਤਲਬ ਰੈਗੂਲਰਲੀ, ਉਸ ਤੋਂ ਪਹਿਲਾਂ ਵੀ ਮੈਂ ਕੰਮਾਂ 'ਚ ਪਾਰਟ ਲੈਂਦਾ ਰਿਹਾ ਤੇ ਲੋਕਾਂ ਦਾ ਦਰਦ ਹੈ ਜਿਹੜਾ ਜੀ, ਉਹਦੇ ਨਾਲ ਜਿਹੜਾ ਮੈਨੂੰ ਫਰਕ ਪੈਂਦਾ ਜੀ, ਮੈਂ ਮੈਨੂੰ ਫਰਕ ਪੈਂਦਾ।
ਜੀ।
ਤਾਂ ਮੈਂ
ਜੇ ਹੁਣ ਜੇ ਕੋਈ ਐਕਸ਼ਨ ਇਹਨਾਂ ਤੇ ਨਹੀਂ ਹੁੰਦਾ ਤਾਂ ਫਿਰ ਦੁਬਾਰਾ ਤੁਸੀਂ ਮਤਲਬ ਸਾਰੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਸਟਾਰਟ ਕਰੋਗੇ? ਮੈਂ ਇਹ ਵੀ ਸੁਣਿਆ ਵੀ ਸਟੇਟ ਲੈਵਲ ਤੇ ਫਿਰ ਗੱਲਬਾਤ ਕਰਨੀ ਪਊਗੀ।
ਹੰਡਰਡ ਪਰਸੈਂਟ ਜੀ ਅੱਜ ਹੀ ਕਰ ਰਹੇ ਹਾਂ ਜੀ। ਅੱਜ ਉੱਥੇ ਧਰਨੇ ਲਈ ਟੈਂਟ ਲੱਗ ਰਹੇ ਆ, ਪੰਜ ਵਜੇ ਸਾਡਾ ਇਕੱਠ ਦੁਬਾਰਾ ਜੀ, ਤੇ ਉਸ ਤੋਂ ਬਾਅਦ ਸਾਰਾ ਸਮਾਜ ਮਿਲ ਕੇ ਡਿਸਾਈਡ ਕਰੂਗਾ ਜੀ ਵੀ ਕਿਵੇਂ ਕਰਨਾ। ਤੇ ਮੈਨੂੰ ਲੱਗਦਾ ਅਸੀਂ ਜਾ ਕੇ ਸੁਖਬੀਰ ਬਾਦਲ ਸਾਹਿਬ ਨੂੰ ਵੀ ਮਿਲਾਂਗੇ ਤੇ ਉੱਥੇ ਇਹ ਮੰਗ ਵੀ ਰੱਖਾਂਗੇ ਵੀ ਉਰੇ ਆ ਕੇ ਮਾਫੀ ਮੰਗਣ ਜਿਹੜੇ ਹੈਗੇ ਆ ਭਗਵੰਤ ਮਾਨ ਜੀ ਤੇ ਹੈਲਥ ਮਿਨਿਸਟਰ ਹੈ, ਉਹਨੂੰ ਉਹਦੀ ਰਿਸਪੌਂਸਿਬਿਲਿਟੀ ਫਿਕਸ ਕਰਨ, ਤਾਂ ਕਾਫੀ ਕੁਝ ਹੋਊਗਾ।
ਕੋਈ ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਸ਼ਹਿਰੀ ਜਾਂ ਦਿਹਾਤੀ ਕੋਈ ਉੱਥੇ ਆਇਆ ਆਮ ਆਦਮੀ ਪਾਰਟੀ ਦਾ ਜੀ?
ਨਹੀਂ ਜੀ ਨਹੀਂ, ਕੋਈ ਵੀ ਨਹੀਂ ਆਇਆ ਜੀ। ਆਲਦੋ ਮੈਂ ਸਭ ਨੂੰ ਜਾਣਦਾ ਨਹੀਂ, ਇੱਕ ਇੱਕ ਬੰਦੇ ਨੂੰ ਜਾਣਦਾ, ਕਈਆਂ ਨੂੰ ਮੈਂ ਫੋਨ ਵੀ ਕੀਤੇ ਆ ਜਾਓ ਯਾਰ, ਤਾਂ ਉਹ ਨਹੀਂ ਆਏ ਜੀ। ਉਹ ਤਾਂ ਆਪਣੀ ਉਹ ਕਿਸੇ ਹੋਰ ਹੀ ਨਸ਼ੇ 'ਚ ਨੇ ਜੀ, ਉਹ ਇੱਕ ਵੀ ਬੰਦਾ ਉੱਥੇ ਨਹੀਂ ਆਇਆ ਜੀ।
ਸੀੜਾ ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ ਜੀ। ਸਮਾਜ ਸੇਵੀ ਸੁਮੇਰ ਸੀੜਾ ਜੀ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਪਿਛਲੇ ਦਿਨੀ ਬੀਜੇਪੀ ਨੂੰ ਛੱਡ ਕੇ ਅਕਾਲੀ ਦਲ ਜੁਆਇਨ ਕੀਤੀ ਹੈ, ਜੋ ਵਾਈਸ ਪ੍ਰੈਜ਼ੀਡੈਂਟ ਨੇ ਸ਼੍ਰੋਮਣੀ ਅਕਾਲੀ ਦਲ ਦੇ। ਉਹ ਕਹਿੰਦੇ ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਇਹ ਸਾਡਾ ਫਰਜ਼ ਹੈ, ਇਨਸਾਨੀਅਤ ਦੇ ਨਾਤੇ ਅਸੀਂ ਉੱਥੇ ਇਕੱਠੇ ਹੋਏ ਹਾਂ, ਕਿਉਂਕਿ ਇਹ ਜਿਹੜਾ ਨਰੈਣ ਸਿੰਘ ਚੱਕੀ ਵਾਲਾ, ਇਹਨਾਂ ਦੀ ਕਹਿੰਦੇ ਬਹੁਤ ਵੱਡੀ ਪਹੁੰਚ ਹੈ, ਜਿਨ੍ਹਾਂ ਦੇ ਪਿੱਛੇ ਪ੍ਰਸ਼ਾਸਨ ਵੀ ਹੈ, ਚੁਣੇ ਹੋਏ ਨੁਮਾਇੰਦੇ ਵੀ ਨੇ, ਤਾਂ ਕਰਕੇ ਸਾਰਾ ਕੁਝ ਸਾਬਤ ਹੋਣ ਦੇ ਬਾਵਜੂਦ ਵੀ ਦੁਕਾਨ ਉਸੇ ਤਰ੍ਹਾਂ ਖੁੱਲੀ ਹੈ। ਅਸੀਂ ਗੱਲਬਾਤ ਕੀਤੀ ਵੀ ਇਹ ਇਕੱਲਾ ਇਹਨੂੰ ਕੀ ਆਪਾਂ ਰੋਨੇ ਆ, ਪੰਜਾਬ ਦੇ ਵਿੱਚ ਪਟਿਆਲੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਨੇ ਜਿੱਥੇ ਨਕਲੀ ਪਨੀਰ ਬਣ ਰਿਹਾ, ਨਕਲੀ ਦੁੱਧ ਬਣ ਰਿਹਾ। ਪਰ ਜਿਵੇਂ ਮੈਂ ਗੱਲਬਾਤ ਕੀਤੀ ਆ ਵੀ ਡਿਪਾਰਟਮੈਂਟ ਸੁੱਤਾ ਪਿਆ, ਜੇ ਮੀਡੀਆ ਵੱਲੋਂ ਅਸੀਂ ਗੱਲਬਾਤ ਕਰਦੇ ਹਾਂ ਜਾਂ ਕੋਈ ਸਮਾਜ ਸੇਵੀ ਆਵਾਜ਼ ਚੁੱਕਦਾ ਤਾਂ ਉੱਥੇ ਕੋਈ ਸੁਣਵਾਈ ਨਹੀਂ। ਉਹ ਕਹਿੰਦੇ ਆ ਸਾਨੂੰ ਲਿਖ ਕੇ ਦੇ ਦਿਓ, ਸਾਨੂੰ ਨਾਲ ਲੈ ਜਾਓ। ਪਰ ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ, ਮਾਨ ਸਾਹਿਬ ਤੁਹਾਨੂੰ ਬੇਨਤੀ ਹੈ ਵੀ ਕੌਣ ਇਹ ਲੋਕ ਨੇ ਫਿਰ ਤਨਖਾਹਾਂ ਜਿਹੜੀਆਂ ਮੋਟੀਆਂ ਸੈਲਰੀਆਂ ਲੈ ਰਹੇ ਨੇ, ਪੈਕੇਜ ਲੈ ਰਹੇ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ? ਸਾਰਾ ਕੁਝ ਹੋ ਗਿਆ, ਪਹਿਲਾਂ ਇੱਕ ਦਸ ਸਾਲ ਦੀ ਬੱਚੀ ਪੂਰੀ ਹੋ ਗਈ ਹੈ, ਇਸੇ ਤਰ੍ਹਾਂ ਹੁਣ ਆਹ ਵੱਡਾ ਹਾਦਸਾ, ਇੱਕ ਟਲਿਆ ਨਹੀਂ ਕਹਿੰਦੇ, ਹਾਦਸਾ ਹੋ ਗਿਆ, ਬੱਚੀ ਦੇ ਮੂੰਹ 'ਚ ਖੂਨ ਨਿਕਲ ਰਿਹਾ, ਫੇਰ ਦੁਬਾਰਾ ਬੱਚੀ ਸੀਰੀਅਸ ਹੈ ਤੇ ਇੱਕ ਸਮਾਜ ਦੇ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਹੈ ਤੇ ਲੋਕਾਂ ਦੇ ਵਿਸ਼ਵਾਸ ਨੂੰ ਤੋੜਿਆ ਜਾ ਰਿਹਾ ਹੈ। ਇਸ ਕਰਕੇ ਮਾਨ ਸਾਹਿਬ ਤੱਕ ਇਹ ਸਾਡੀ ਗੱਲ ਪਹੁੰਚਣੀ ਬਹੁਤ ਜ਼ਰੂਰੀ ਹੈ ਕਿ ਜ਼ਮੀਨੀ ਲੈਵਲ ਤੇ ਆ ਕੇ ਦੇਖੋ ਕਿਸ ਤਰ੍ਹਾਂ ਸਾਡਾ ਰੰਗਲਾ ਪੰਜਾਬ ਹੈ ਜਾਂ ਲੋਕ ਦੁਖੀ ਨੇ।